ਗੋਹਾ ਥਾਲ 'ਚ ਪਾ ਕੇ ਸਿੱਟਦਾ ਸੀਗਾ ਉਦੋਂ। ਉਸ ਤੋਂ ਬਾਅਦ ਹੌਲੀ ਹੌਲੀ ਹੋਇਆ ਚੱਲ, ਪਰ ਇੰਨੇ ਨੂੰ ਕੀ ਪ੍ਰੋਬਲਮ ਆਉਂਦੀ ਹੈ, ਮੰਮੀ ਦੀ ਲੱਤ ਟੁੱਟ ਜਾਂਦੀ ਆ, ਫਿਰ ਜਮਾਂ ਹੀ ਮੇਰੇ ਤੇ ਆ ਜਾਂਦਾ, ਸਾਰਾ ਦਿਨ ਹੀ ਗੋਹੇ 'ਚ ਟੱਪ ਜਾਂਦਾ ਗਾ।
ਹੂੰ।
ਬਾਹਰ ਜਾ ਕੇ ਖੇਡ ਗਏ, ਜਦੋਂ ਖੇਡਣ ਜਾਣਾ ਜਵਾਕਾਂ ਨਾਲ, ਉਹਨਾਂ ਦੇ ਹੁਣ ਮਾਂ ਪਿਓ ਨੇ ਇਹੀ ਗੱਲ ਸਿਖਾਈ ਵੀ ਸੀਗੀ ਉਹਨਾਂ ਨੂੰ ਵੀ ਇਹਦਾ ਯਾਰ ਦਾਦਾ ਕੌਲਾ ਗਾ, ਘਰੋਂ ਮੁਸ਼ਕ ਮਾਰਦਾ, ਵੀ ਇਹਦੇ ਨਾਲ ਖੇਡਣਗੇ ਤਾਂ ਵੀ ਉਹੋ ਜਿਹਾ ਕੁਛ ਬਣਨਗੇ।
ਹਾਂ। ਹੂੰ।
ਉਹਦਾ ਕਰਕੇ ਜਦੋਂ ਮੈਨੂੰ ਉਹਨਾਂ ਨੇ ਵੇਖ ਲੈਣਾ ਖੇਡਦੇ ਨੂੰ, ਮੈਂ ਕਿੱਲਾ ਪਿੱਛੇ ਖੜ ਜਾਣਾ ਤੇ ਉਹ ਭੱਜ ਜਾਣਾ, ਕੋਈ ਬਹਾਨਾ ਲਾ ਕੇ ਵੀ ਸਾਨੂੰ ਤਾਂ ਘਰੇ ਸੱਦ ਲਿਆ ਯਾਰ, ਚਾਹ ਪੀਣ ਚੱਲੇ, ਆਹ ਕਰਨ ਚੱਲੇ।
ਅੱਛਾ। ਹੂੰ।
ਕੋਈ ਦੋਸਤ ਬਣ ਨਹੀਂ ਰਿਹਾ ਸੀਗਾ ਤੇ ਫੀਸ ਵੀ ਨਹੀਂ ਦਿੱਤੀ ਜਾਂਦੀ ਸੀ, ਉਹ ਵੀ ਸੁਣਾਉਂਦੇ ਸੀ।
ਹੂੰ। ਹੂੰ।
ਕਦੇ ਉਹਨਾਂ ਨੇ ਕਹਿਣਾ ਵੀ ਸਕੂਲ ਦੀ ਫੀਸ ਨਹੀਂ ਆਈ ਯਾਰ, ਅੱਜ ਤੈਨੂੰ ਕੁੱਟਾਂਗੇ। ਇੱਕ ਦਿਨ ਤਾਂ ਇਹੋ ਜਿਹਾ ਆਉਂਦਾ ਗਾ, ਮੈਡਮ ਕੀ ਕਰਦੀ ਆ, ਮਤਲਬ ਕਿ ਸਾਰਿਆਂ ਸਾਹਮਣੇ ਕਹਿੰਦੀ ਇਹਦੀ ਪੈਂਟ ਲਾਓ
ਹੂੰ।
ਗਾ। ਵੀ ਵਿਆਹ 'ਚ ਜਾਂਦਾ ਡੈਡੀ ਨੂੰ, ਲੋਕਾਂ ਨੇ ਵਿਆਹ 'ਚ ਵੀ ਨਹੀਂ ਸੱਦਦੇ ਸੀਗੇ ਸਾਨੂੰ, ਮੰਨ ਕੇ ਚਲੋ ਅਗਲਾ ਕਹਿੰਦਾ ਨਾ ਇੱਕ ਜਣਾ ਆਇਓ ਕਹਿ ਦਿੰਦੇ ਸੀ, ਕਿਉਂਕਿ ਡੈਡੀ ਜਾਊਗਾ ਤਾਂ ਅਗਲਾ ਕਹਿੰਦਾ ਖੌਰੂ ਪਾਊਗਾ, ਲੇਟੂਗਾ ਉੱਥੇ ਜਾ ਕੇ।
ਅੱਛਾ। ਅੱਛਾ। ਹੂੰ।
ਡੈਡੀ ਦੇ ਨਾਲ ਜਾ ਕੇ ਬੈਠਾ ਮੈਂ ਵੇਖਿਆ, ਜਦੋਂ ਨੂੰ ਮੰਨ ਕੇ ਚੱਲ ਜਵਾਕ ਨੱਚਣ ਲੱਗਦੇ, ਮੈਂ ਨੱਚਣ ਨੂੰ ਤਿਆਰ ਹੋਣਾ, ਉਦੋਂ ਨੂੰ ਜਿਹੜਾ ਘਰ ਦਾ ਮਾਲਕ ਸਾਨੂੰ ਕਹਿ ਕੇ ਜਾਂਦਾ ਸੀ, ਉਹ ਆ ਜਾਂਦਾ, ਤੇਰਾ ਡੈਡੀ ਡਿੱਗਿਆ ਪਿਆ, ਲੈ ਜਾ ਚੱਕ ਕੇ।
ਹੂੰ।
ਨਾ ਸਟੇਜ ਤੇ ਵਧੀਆ ਬੋਲੀ ਜਾਂਦਾ, ਤੀਜੇ ਡਾਇਲੌਗ ਵਾਰੀ ਨਿਗਾਹ ਜਾਂਦੀ ਆ ਕੁਰਸੀ ਤੇ, ਪਤਾ ਲੱਗਦਾ ਵੀ ਆਹ ਸਾਡੇ ਹੀ ਰਿਸ਼ਤੇਦਾਰ ਆਏ ਆ।
ਹੂੰ। ਅੱਛਾ।
ਜਦੋਂ ਵੇਖ ਕੇ ਹੱਥ ਕੰਬਣ ਲੱਗ ਪੈਂਦੇ ਆ। ਭੂਆ ਵੀ ਕਹਿੰਦੀ ਆ ਵੀ ਤੂੰ ਐ ਨਾ ਕਰ, ਮੰਨ ਕੇ ਚੱਲ। ਮੈਂ ਕਹਾਂ ਭੂਆ ਤੈਨੂੰ ਕੀ ਦੱਸਾਂ ਹੁਣ ਮੈਂ, ਮਤਲਬ ਕਿ ਸਾਹਮਣੇ ਰਿਸ਼ਤੇਦਾਰ ਬੈਠੇ ਆ, ਉਹਨਾਂ ਸਾਹਮਣੇ ਪਿੱਛੇ ਹੁੰਦੇ ਆ, ਕਹਿੰਦੇ ਵਧੀਆ ਨਚਾਰਾਂ ਵਾਲਾ ਕੰਮ ਤੋਰਿਆ। ਔਰ ਰਾਤ ਹੀ 100 ਕਤਲ ਕਰਕੇ ਪਿਆ ਓਏ। ਨਾਲ ਦਾ ਪੁੱਛਦਾ ਹੀ ਕਹਿੰਦਾ ਸਰਦਾਰ ਜੀ 100 ਕਤਲ? ਉਹ ਫਰਾਟਾ ਚੱਲਦਾ ਰਹਿ ਗਿਆ ਸੀ, 100 ਮੱਛਰ ਮਰ ਗਿਆ। ਉਹ ਕਹਿੰਦਾ ਜਨਾਬ ਠੀਕ ਹੈ ਜੀ। ਅੱਜ ਮੈਂ ਤੁਹਾਡੇ ਕੋਲ ਦੱਸ ਰਿਹਾ ਵੀ ਮੈਨੂੰ ਲਿਖਣਾ ਨਹੀਂ ਆਉਂਦਾ ਗਾ, ਪਰ ਉਹ ਬੰਦਿਆਂ ਨੂੰ ਨਹੀਂ ਪਤਾ, ਕਿਉਂਕਿ ਮੈਂ ਇੱਕ ਦੋਸਤ ਆ ਪਿੰਡ ਆਪਣਾ, ਉਹਦੇ ਕੋਲ ਜਾ ਕੇ ਬਹਿ ਜਾਂਦਾ, ਉਹਨੂੰ ਬੋਲੀ ਜਾਂਦਾ, ਉਹ ਕੰਪਿਊਟਰ ਟਾਈਪਿੰਗ ਕਰੀ ਜਾਂਦਾ, ਜਦ ਕਿ ਉਹਨਾਂ ਨੂੰ ਇਹ ਲੱਗਦਾ ਵੀ ਇਹ ਬੰਦਾ ਵੀ ਬਹੁਤ ਤਕੜੇ ਲੈਵਲ ਦੀਆਂ ਸਟੋਰੀਆਂ ਲਿਖਦਾ, ਵੀ ਇੱਥੋਂ ਦੀ ਮਤਲਬ ਕਿ ਇਹਦੇ ਕੰਪਿਊਟਰ ਟਾਈਪਿੰਗ ਹੁੰਦੀ ਆ, ਪਰ ਉਹਨਾਂ ਨੂੰ ਕੀ ਪਤਾ ਹਰਮਨ ਪਿੱਛੋਂ ਪੈਨ ਚਲਾਉਣਾ ਨਹੀਂ ਆਉਂਦਾ ਗਾ ਉਹਨੂੰ।
ਹੂੰ।
ਕਈ ਵਾਰੀ ਬੈਠ ਜਾਂਦਾ, ਡਰ ਲੱਗਦਾ, ਕਈ ਵਾਰੀ ਐਂ ਵੀ ਪੈਨ ਕਾਪੀ ਫੜਾ ਦੇਣਗੇ, ਡਾਇਲੋਗ ਲਿਖ ਲਈ ਯਾਰ ਹਰਮਨ, ਉਦੋਂ ਡਰ ਜਿਹਾ ਲੱਗ ਜਾਂਦਾ ਯਾਰ ਕਦੇ ਵੇਖੀ ਕਦੇ।
ਨਾ ਕਿਸਮਤ ਸਮਝ ਹੱਥ ਦੀਆਂ ਲਕੀਰਾਂ ਨੂੰ, ਘਰੋਂ ਨਿਕਲ ਬਦਲ ਤਕਦੀਰਾਂ ਨੂੰ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਅਜਿਹੇ ਨੌਜਵਾਨ ਦੀ ਕਹਾਣੀ ਰੱਖਾਂਗੇ ਜਿਸ ਨੌਜਵਾਨ ਨੇ ਆਪਣੀ ਕਿਸਮਤ ਖੁਦ ਲਿਖੀ ਹੈ। ਹਰਮਨ ਸਾਡੇ ਨਾਲ ਮੌਜੂਦ ਹੈ। ਬਾਈ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਸੱਚ ਬਾਣੀ ਤੋਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ।
ਹਰਮਨ, ਕਿਵੇਂ ਫਿਰ ਸੰਘਰਸ਼ ਜ਼ਿੰਦਗੀ ਦਾ ਅੱਗੇ ਵਧਿਓ?
ਤੁਸੀਂ ਐਂ ਹਿਸਾਬ ਲਾ ਲਓ ਜੀ, ਜਮਾਂ ਅਨਪੜ੍ਹ ਲੈਵਲ ਤੋਂ ਲੈ ਕੇ ਮੰਨ ਕੇ ਚੱਲੋ ਇੱਕ ਕੌਲਿਆਂ ਦੇ ਲਾਲੇ ਤੋਂ ਲੈ ਕੇ ਮਤਲਬ ਕਿ ਜਮਾਂ ਬਜਟ ਲੋ ਤੋਂ ਲੈ ਕੇ ਜੀ ਉੱਪਰ ਤੱਕ ਗਏ ਆ, ਤਗੜੇ ਤੋਂ ਤਗੜੇ ਬੰਦੇ ਨਾਲ ਬੈਠੇ ਆ ਉਸ ਹਿਸਾਬ ਨਾਲ ਹੀ।
ਹੂੰ
ਪਰ ਉੱਥੋਂ ਤੀਕ ਦਾ ਮੰਨ ਕੇ ਚੱਲੋ ਰਾਹ ਦਾ ਸਫ਼ਰ ਰਿਹਾ ਜੀ, ਉਹ ਬਹੁਤ ਔਖਾ ਰਿਹਾ।
ਹੂੰ
ਪਰ ਹਜੇ ਵੀ ਆਪਾਂ ਇਹ ਨਹੀਂ ਕਹਿ ਸਕਦੇ ਮੰਜ਼ਿਲ 'ਤੇ ਪਹੁੰਚ ਗਏ ਹਾਂ, ਹਜੇ ਵੀ ਬਹੁਤ ਨੇ ਜਿਹੜੇ ਵੀ ਜਿਹੜੀ ਮੰਜ਼ਿਲ 'ਤੇ ਖੜ੍ਹੇ ਆ ਉੱਥੋਂ ਵੀ ਡਾਊਨ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਵੀ ਹੌਲੀ ਹੌਲੀ ਪਤਾ ਲੱਗ ਰਿਹਾ ਜੀ। ਇਹ ਸਟਾਰਟਿੰਗ ਜੀ ਇੱਥੋਂ ਹੋਈ ਆ ਆਪਣੀ, ਮੰਨ ਕੇ ਚੱਲੋ ਜਦੋਂ ਛੋਟੇ ਹੁੰਦੇ ਸੀਗੇ ਬਚਪਨ 'ਚ ਹੀ। ਪਹਿਲਾਂ ਤਾਂ ਕੋਈ ਆਪਾਂ ਨੂੰ ਜਦੋਂ ਬਚਪਨ ਹੁੰਦਾ ਸੀ ਕੋਈ ਟੈਨਸ਼ਨ ਫਰੀ ਫਾਕਾ ਹੁੰਦਾ ਆ, ਆਪਾਂ ਮੰਨ ਕੇ ਜਵਾਕ ਨੂੰ ਹੁੰਦਾ ਖੇਡਣ ਟੌਰਦਾ ਹੁੰਦਾ, ਪਰ ਉੱਥੋਂ ਹੀ ਪ੍ਰੋਬਲਮਾਂ 'ਚ ਆਪਾਂ ਭਿੜਨ ਲੱਗ ਪਏ।
ਹੂੰ
ਪਹਿਲੀ ਪ੍ਰੋਬਲਮ ਆਈ ਹੈ ਮੇਰੇ ਕੋਲ ਜੀ ਜਦੋਂ ਮੰਨ ਕੇ ਚੱਲੋ ਦਾਦਾ ਸੀਗਾ, ਮਤਲਬ ਕਿ ਉਹਨਾਂ ਦੇ ਥੋੜ੍ਹਾ ਜਿਹਾ ਦਿਮਾਗੀ ਪ੍ਰੋਬਲਮ ਸੀਗੀ, ਉਹਦਾ ਕਰਕੇ ਕੌਲੇ ਸੀਗੇ ਜੀ, ਕਹਿ ਦਿੰਦੇ ਸੀ ਹਰੇਕ ਇੱਥੇ ਕੌਲਾ ਕੌਲਾ ਹੀ ਕਹਿ ਦਿੰਦੇ ਸੀ ਪਿੰਡ ਦੇ ਲੋਕ ਵੀ।
ਹੂੰ
ਉਹਦਾ ਕੀ ਹੁੰਦਾ ਵੀਰੇ, ਜਦੋਂ ਘਰੋਂ ਬਾਹਰ ਜਾਂਦੇ ਆ ਸਾਨੂੰ ਕੌਲਿਆਂ ਦਾ ਹੀ ਟੱਬਰ ਕਹਿਣ ਲੱਗ ਪਏ, ਕਿਉਂਕਿ ਡੈਡੀ ਸ਼ਰਾਬ ਪੀਂਦਾ ਸੀਗਾ ਅਤੇ ਦਾਦਾ ਊਂ ਕੌਲਾ ਸੀਗਾ ਜੀ, ਮਾਤਾ ਬਿਮਾਰ ਰਹਿਣੇ ਕਰਕੇ ਉਹ ਤੋਂ ਕੰਮ ਨਹੀਂ ਹੁੰਦਾ ਸੀ, ਘਰੇ ਗੋਹਾ ਪਿਆ ਹੁੰਦਾ ਸੀ।
ਹੂੰ
ਬਹੁਤ ਜ਼ਿਆਦਾ ਮੰਨ ਕੇ ਚੱਲੋ ਕੁਛ ਕੁ ਪਰਸੈਂਟ ਹੀ ਸੀਗੇ ਜਿਹੜੇ ਲੋਕ ਆਪਣੇ ਨਾਲ ਵਰਤਦੇ ਸੀਗੇ, ਪਰ ਲੋਕੀ ਅਗਲਾ ਕਹਿੰਦਾ ਇਹਨਾਂ ਦੇ ਘਰੇ ਤਾਂ ਗੋਹਾ ਖਿਲਰਿਆ ਪਿਆ, ਮੁਸ਼ਕ ਮਾਰਦਾ, ਇਹਨਾਂ ਦੇ ਘਰੇ ਜਾਓ ਨਾ।
ਹੂੰ
ਇਹਦਾ ਕਰਕੇ ਆਪਣੇ ਘਰੇ ਕੋਈ ਸ਼ਾਇਦ ਵੜਨ ਤੋਂ ਵੀ ਡਰਦੇ ਸੀ, ਲੋਕ ਆਉਣੋਂ ਹਟ ਗਏ ਜੀ ਉਹਦਾ ਕਰਕੇ।
ਲੋਕ ਆਉਣੋਂ ਹਟ ਗਏ।
ਉਹ ਇਹੋ ਜਿਹੀਆਂ ਪ੍ਰੋਬਲਮਾਂ ਆਈਆਂ ਜੀ ਮੰਨ ਕੇ ਚਲੋ। ਉਸ ਤੋਂ ਬਾਅਦ ਮੰਨ ਕੇ ਚਲੋ ਮੈਂ ਇੱਕ ਤਰੀਕਾ ਲੱਭਿਆ, ਮੈਂ ਪਿੱਛੇ ਖੜ੍ਹ ਕੇ ਵੇਖੀ ਜਾਇਆ ਕਰਨਾ, ਇਕੱਲਾ ਵੀ ਪਿੱਛੇ ਵੇਖੀ ਜਾਣਾ ਉਹਨਾਂ ਨੂੰ, ਮਤਲਬ ਖੇਡਦਿਆਂ ਨੂੰ, ਜੇ ਕੋਲੇ ਜਾਣਾ ਤਾਂ ਮੈਂ ਭੱਜ ਜਾਣਾ ਯਾਰ ਉਹਨਾਂ ਨੇ।
ਅੱਛਾ। ਹੂੰ
ਅਤੇ ਬਾਪੂ ਨੂੰ ਵੇਖਣਾ ਯਾਰ, ਉਹ ਲੋਕੀ ਕੀ ਕਰਦੇ ਜਦੋਂ ਟੱਪਣਾ ਉਹੀ ਜਵਾਕ ਖੇਡਦੇ ਉਹਦੀ ਡਰੇ ਮਾਰਨ ਲੱਗ ਪੈਂਦੇ।
ਅੱਛਾ।
ਉਹ ਯਾਰ ਗੁੱਸਾ ਵੀ ਚੜ੍ਹਦਾ, ਅਤੇ ਉਹਨਾਂ ਨੂੰ ਖੁਸ਼ ਕਰਨ ਦੀ ਖਾਤਰ ਮੈਂ ਸੋਚਿਆ ਇਹਨਾਂ ਦੇ ਨਾਲ ਹੀ ਰਲ ਕੇ ਵੇਖ ਲਈਏ, ਉਹਨਾਂ ਦੇ ਨਾਲ ਹੀ ਲੱਗ ਪਿਆ ਮੈਂ ਵੀ ਇੱਕ ਦਿਨ।
ਹੂੰ ਅੱਛਾ।
ਪਰ ਯਾਰ ਮਗਰੋਂ ਪਤਾ ਲੱਗਿਆ ਉਹੀ ਬੰਦਾ ਮੈਨੂੰ ਛੁਡਾ ਕੇ ਰਮਣਾ ਕਹਿੰਦਾ ਤੇਰੇ ਨਾਲ ਵੱਜ ਜੇ।
ਹੂੰ
ਮੈਂ ਕਿਹਾ ਯਾਰ ਨਾਲੇ ਖੌਲਾ ਕਹਿੰਦੇ ਤਾਂ ਵੀ ਇਹ ਬੰਦੇ ਨੇ ਮੇਰੇ ਬਾਰੇ ਸੋਚਿਆ।
ਹਾਂ।
ਮੈਂ ਕਿਹਾ ਯਾਰ ਮੈਂ ਇਹਨਾਂ ਦੇ ਨਾਲ ਲੱਗਿਆ ਪਿਆ ਗਾ, ਅਤੇ ਮੈਂ ਕੀਤਾ ਉਹ ਬੰਦੇ ਦੇ ਮਤਲਬ ਕਿ ਨਾਲ ਹੀ ਤੁਰ ਪਿਆ, ਘਰ ਨੂੰ ਆ ਗਿਆ। ਮੈਂ ਕਿਹਾ ਵੀ ਆਪਣਾ ਖੇਡਣ ਤਾਂ ਹੀ ਨਹੀਂ, ਆਪਾਂ ਬਸ ਹੁਣ ਵੀ ਇਹੀ ਹੈ ਜ਼ਿੰਦਗੀ 'ਚ ਵੀ ਘਰ ਹੀ ਸੁਧਾਰਨਾ ਗਾ।
ਹੂੰ ਹੂੰ
ਮਤਲਬ ਆਪਾਂ ਪੂਰੀ ਵਾਹ ਲਾਤੀ ਵੀ ਮਾਂ ਨੂੰ ਕਹਿਣਾ ਵੀ ਤੜਕੇ ਉੱਠ ਕੇ ਆਪ ਹੀ ਗੋਹਾ ਕੂੜਾ ਕਰ ਦਿਆ ਕਰਨਾ, ਵੀ ਆਪ ਹੀ ਸੱਟ ਦਿਆ ਕਰਨਾ।
ਅੱਛਾ।
ਪਰ ਡੈਡੀ ਸੀਗਾ ਥੋੜ੍ਹਾ ਜਿਹਾ ਮੰਨ ਕੇ ਚੱਲੋ ਲੋਕੀ ਕੀ ਆ ਵੀ ਪਿੱਛੇ ਲਾ ਲੈਂਦੇ ਸੀ ਆਪਣੇ।
ਹੂੰ
ਉਹ ਸਲੱਖਣਾ ਕਹਿ ਦਿੰਦੇ ਗਾਂ ਖੜੀ ਆ ਯਾਰ ਫਲਾਨਿਆਂ ਦੇ, ਤੇਰੇ ਕੋਲੇ ਬਣ ਜੂਗਾ ਇਹ ਫਲਾਨਾ ਢੀਂਗਾ, ਅਤੇ ਉਹ ਚੀਜ਼ਾਂ ਲਾਈ ਜਾਂਦੇ ਸੀਗੇ ਉਹਨੂੰ, ਮਤਲਬ ਕਿ ਲੁੱਤੀ ਲਾ ਦਿੰਦੇ ਸੀ ਬਾਹਰੋਂ ਲੋਕੀ ਸਿਖਾ ਕੇ ਘੱਲਦੇ।
ਹੂੰ ਹੂੰ
ਉਹ ਸਾਡਾ ਬੰਦਾ ਸੀਗਾ ਜੀ ਅੰਮ੍ਰਿਤਧਾਰੀ, ਉਹ ਪਿੱਛੇ ਲੱਗ ਜਾਂਦਾ ਸੀ ਉਹ ਬੰਦੇ ਦੇ ਲੱਗ ਜਾਂਦਾ ਸੀ।
ਅੱਛਾ।
ਮੰਨ ਕੇ ਚੱਲੋ ਜਦੋਂ ਲਿਆਉਣੀ ਘਰੇ, ਜਦੋਂ ਪਹਿਲੀ ਵਾਰ ਸਿੱਟਣ ਲੱਗਿਆ ਮੈਂ ਥਾਲ 'ਚ ਪਾ ਕੇ ਸੱਟਦਾ ਹੁੰਦਾ ਸੀ, ਇੰਨੀ ਛੋਟੀ ਉਮਰ ਸੀਗੀ ਗੋਹਾ, ਹਾਂਜੀ ਗੋਹਾ ਥਾਲ 'ਚ ਪਾ ਕੇ ਸੱਟਦਾ ਸੀਗਾ ਉਦੋਂ।
ਅੱਛਾ, ਗੋਹਾ ਥਾਲ 'ਚ ਪਾ ਕੇ ਸਿੱਟਣਾ ਹੈ।
ਉਸ ਤੋਂ ਬਾਅਦ ਹੌਲੀ ਹੌਲੀ ਹੋਇਆ ਚੱਲ, ਪਰ ਇੰਨੇ ਨੂੰ ਕੀ ਪ੍ਰੋਬਲਮ ਆਉਂਦੀ ਹੈ, ਮੰਮੀ ਦੀ ਲੱਤ ਟੁੱਟ ਜਾਂਦੀ ਆ, ਫਿਰ ਜਮਾਂ ਹੀ ਮੇਰੇ 'ਤੇ ਆ ਜਾਂਦਾ, ਸਾਰਾ ਦਿਨ ਹੀ ਗੋਹੇ 'ਚ ਟੱਪ ਜਾਂਦਾ ਗਾ।
ਹੂੰ
ਸਕੂਲ ਤੋਂ ਵੀ ਨਾਗਾ ਪੈਣ ਲੱਗ ਪਿਆ ਸੀ ਉਦੋਂ, ਆਦਤ ਪੈਣ ਲੱਗ ਪਈ ਸੀਗੀ ਵੀ ਮੰਨ ਕੇ ਚੱਲੋ ਜਦੋਂ ਨਾਗਾ ਪਿਆ ਇੱਕ ਵਾਰੀ ਇਕੱਠਾ ਹੀ ਮਹੀਨੇ ਦੇ ਲੱਤ ਟੁੱਟੀ ਮੰਮੀ ਦੀ, ਕਿਸੇ ਨੇ ਸਾਥ ਨਹੀਂ ਦਿੱਤਾ ਗਾ।
ਹੂੰ
ਅਤੇ ਜਦੋਂ ਆਏ ਮੰਨ ਕੇ ਚੱਲੋ ਉਦੋਂ ਥੋੜ੍ਹੀ ਜ਼ਿੰਮੇਵਾਰੀਆਂ ਹੋਰ ਵੱਧ ਗਈਆਂ। ਉਦੋਂ ਉਮਰ ਹੋ ਗਈ ਮੇਰੀ ਕੰਮ ਮੰਨ ਕੇ ਚੱਲੋ ਵੀ 11-12 ਸਾਲ ਦੀ ਜਦੋਂ ਲੱਗਿਆ ਗਾ।
ਹੂੰ
ਉਹ ਮੰਨ ਕੇ ਚੱਲੋ ਇਹ ਗੋਹਾ ਗੂਹਾ ਸਿੱਟਣ ਲੱਗਿਆ ਜੀ। ਉਸ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਅੱਗੇ ਵਧਿਆ, ਘਰ ਦੀ ਸੈਟਿੰਗ ਹੋਈ, ਮਾੜਾ ਮੋਟਾ ਮੰਨ ਕੇ ਘਰ ਨੂੰ ਸਵਾਰਨ ਲੱਗ ਪਏ। ਉਸ ਤੋਂ ਬਾਅਦ ਕੀ ਇੱਕ ਦਿਨ ਪਤਾ ਲੱਗਦਾ ਗਾ ਵੀ ਵਿਆਹ 'ਚ ਜਾਂਦਾ ਡੈਡੀ ਨੂੰ, ਲੋਕਾਂ ਨੇ ਵਿਆਹ 'ਚ ਵੀ ਨਹੀਂ ਸੱਦਦੇ ਸੀਗੇ ਸਾਨੂੰ, ਮੰਨ ਕੇ ਚਲੋ ਅਗਲਾ ਕਹਿੰਦਾ ਨਾ ਇੱਕ ਜਣਾ ਆਇਓ ਕਹਿ ਦਿੰਦੇ ਸੀ, ਕਿਉਂਕਿ ਡੈਡੀ ਜਾਊਗਾ ਤਾਂ ਅਗਲਾ ਕਹਿੰਦਾ ਖੌਰੂ ਪਾਊਗਾ, ਲੇਟੂਗਾ ਉੱਥੇ ਜਾ ਕੇ।
ਅੱਛਾ। ਅੱਛਾ। ਹੂੰ।
ਡੈਡੀ ਦੇ ਨਾਲ ਜਾ ਕੇ ਬੈਠਾ ਮੈਂ ਵੇਖਿਆ, ਜਦੋਂ ਨੂੰ ਮੰਨ ਕੇ ਚੱਲ ਜਵਾਕ ਨੱਚਣ ਲੱਗਦੇ, ਮੈਂ ਨੱਚਣ ਨੂੰ ਤਿਆਰ ਹੋਣਾ, ਉਦੋਂ ਨੂੰ ਜਿਹੜਾ ਘਰ ਦਾ ਮਾਲਕ ਸਾਨੂੰ ਕਹਿ ਕੇ ਜਾਂਦਾ ਸੀ, ਉਹ ਆ ਜਾਂਦਾ, ਤੇਰਾ ਡੈਡੀ ਡਿੱਗਿਆ ਪਿਆ ਲੈ ਜਾ ਚੱਕ ਕੇ।
ਹੂੰ। ਹਾਂ।
ਉਹ ਨਿੱਕੇ ਹੁੰਦਾ ਧਰ ਕੇ ਮੋਢੇ ਤੇ ਉਵੇਂ ਲੈ ਲੂ ਕੇ ਉਹਨੂੰ ਆਉਣਾ ਕਿਤੇ, ਸਾਈਕਲ ਰਹਿ ਜਾਣਾ ਉੱਥੇ, ਦੂਜੇ ਦਿਨ ਲੈ ਕੇ ਆਉਣਾ ਜਾ ਕੇ।
ਹਾਂ। ਹੂੰ।
ਇੱਕ ਦਿਨ ਬੈਠਾ ਰਿਹਾ ਡੈਡੀ ਕੋਲੇ, ਉਹਨੂੰ ਦਿਖਾਇਆ ਵਿਆਹ ਤੇ ਗਏ, ਮੈਂ ਕਿਹਾ ਡੈਡੀ ਵੀ ਪੀਣਾ ਪੀਣਾ, ਉਹਦੇ ਕੋਲੇ ਬੈਠ ਕੇ ਡਿਊਟੀ ਨਿਭਾਈ।
ਹੂੰ।
ਇੱਕ ਲਿਟੀ ਜਾਵੇ, ਉਹਦੇ ਮੈਂ ਨਹੀਂ ਦਿਖਾਇਆ, ਮੈਨੂੰ ਕਹਿੰਦਾ ਕਿੰਨਾ ਭੈੜਾ ਲੱਗਦਾ। ਮੈਂ ਕਿਹਾ ਤੂੰ ਵੀ ਐਂ ਲੜਦਾ ਹੁੰਦਾ।
ਹੂੰ।
ਉਹਨੇ ਸ਼ਰਮ ਜਿਹੀ ਮਹਿਸੂਸ ਕੀਤੀ ਉਹ ਗੱਲ ਦੀ।
ਅੱਛਾ।
ਉਹ ਸ਼ਰਮ ਜਦੋਂ ਕੀ ਕਰਨਾ, ਉਹਨੇ ਪੀ ਲੈਣੀ, ਪੀ ਕੇ ਲੜਕਰੇ ਮਾਰਨੇ, ਉਹਦੀ ਵੀਡੀਓ ਬਣਾ ਲਿਆ ਕਰਨੀ, ਉਹਨੂੰ ਤੜਕੇ ਦਿਖਾਇਆ ਕਰਨੀ, ਉਹਨੂੰ ਸ਼ਰਮ ਜਿਹੀ ਮਹਿਸੂਸ ਹੋਇਆ ਕਰਨੀ ਵੀ ਯਾਰ ਵਾਕਈ ਇਹ ਕਰਦੇ ਆ।
ਹੂੰ।
ਇਹ ਕਰਦਾ ਕਰਦਾ ਉਹਨੇ ਬਹੁਤ ਲੈਵਲ ਘਟਾ ਲਿਆ ਦਾਰੂ ਦਾ, ਬਈ ਸੈੱਟ ਹੋ ਗਏ ਵੀ ਜ਼ਿੰਦਗੀ ਐਂ ਜੇ ਲੱਗਿਆ ਵੀ ਵਧੀਆ ਯਾਰ ਵੀ ਮੇਰਾ ਪਿਓ ਵੀ ਦੂਜਿਆਂ ਦੇ ਪਿਓ ਵਰਗਾ ਬਣਨ ਲੱਗ ਪਿਆ।
ਅੱਛਾ। ਹੂੰ।
ਪਰ ਉਦੋਂ ਨੂੰ ਟਾਸਕ ਆਉਂਦਾ ਮੂਹਰੇ, ਜਦੋਂ ਪਤਾ ਲੱਗਦਾ ਵੀ ਠੇਕਾ ਠੁਕਾ ਵੀ, ਮੈਂ ਮੰਮੀ ਨੂੰ ਪੁੱਛਣਾ, ਮੈਂ ਕਿਹਾ ਮੰਮੀ ਆਪਾਂ ਜੱਟ ਕਦੋਂ ਬਣਾਂਗੇ?
ਹੂੰ।
ਮੰਮੀ ਕਹਿੰਦੀ ਪੁੱਤ ਆਪਾਂ ਜੱਟ ਹੀ ਆ। ਮੈਂ ਕਿਹਾ ਪਰ ਆਪਾਂ ਨੂੰ ਪੈਸੇ ਪੂਸੇ ਕਿਉਂ ਨਹੀਂ ਆਉਂਦੇ ਕਦੋਂ?
<laughs>
ਮੰਮੀ ਕਹਿੰਦੀ ਵੀ ਆਪਣੇ ਸਿਰ ਐਂ ਕਰਕੇ ਪੈਸੇ ਆ ਪੁੱਤ 7 ਲੱਖ ਰੁਪਈਆ। ਮੈਂ ਕਿਹਾ ਵੀ ਆਪਾਂ ਲਾਲ ਗਈ ਜੇ ਲੱਗ ਕੇ।
ਹੂੰ।
ਤੇ ਮਾਤਾ ਕਹਿੰਦੀ ਵੀ ਐਂ ਕਰਕੇ ਮੰਨ ਕੇ ਚੱਲੋ ਠੀਕ ਆ, ਵੀ ਲਾਉਣ ਦਾ ਤਰੀਕੇ ਭਾਲਣ ਲੱਗ ਪਏ। ਹੁਣ ਕੀ ਹੁੰਦਾ, ਮੈਂ ਸੋਚਿਆ ਵੀ ਵਾਹੀ ਕਰਕੇ ਦੇਖ ਲਈਏ, ਸਾਰੇ ਲੋਕੀ ਜਦੋਂ ਆਪਾਂ ਠੇਕੇ ਤੇ ਦਿੰਦੇ ਆ ਵੀ ਕੀ ਪਤਾ ਵਾਹੀ 'ਚ ਹੀ ਕੁਛ ਬਣ ਜੇ।
ਹਾਂ। ਹੂੰ।
ਆਪਾਂ ਜੀ ਵਾਹੀ ਕਰਨ ਲੱਗ ਪਏ। ਜਦੋਂ ਵਾਹੀ ਕਰਨ ਲੱਗੇ ਆ ਮੰਨ ਕੇ ਚੱਲੋ, ਉਦੋਂ ਕੀ ਆ ਆਪਣੇ ਸਿਰ ਕਰਜ਼ਾ ਇੰਨਾ ਸੀਗਾ ਕਿ ਹੁਣ ਉਹ 7 ਲੱਖ ਦਾ ਵਿਆਜ ਬਣ ਗਿਆ, ਮੰਨ ਕੇ ਚੱਲੋ 2 ਲੱਖ ਦੇ ਨੇੜੇ, 1.5 ਲੱਖ ਦੇ ਨੇੜੇ ਵਿਆਜ ਹੀ ਬਣ ਗਿਆ ਉਹ ਚੀਜ਼ ਦਾ ਹੀ। ਪਰ ਇਨਕਮ ਆਪਾਂ ਨੂੰ ਉਨੀ ਹੋਈ ਨਹੀਂ ਕੋਈ ਖਾਸ।
ਹੂੰ।
ਉਹਦੇ ਵਿੱਚ ਵੜ ਕੇ ਉਲਟੇ ਹੋਰ ਸਿਰ ਚੜ੍ਹ ਗਏ, ਫੜਨੇ ਪੈ ਗਏ ਆਪਾਂ ਨੂੰ ਵੀ ਜਣਵਾਉਣ ਵਾਸਤੇ, ਉਹ ਵੀ ਵਿੱਚ ਵੜਨ ਗਏ।
ਅੱਛਾ।
ਐਂ ਕਰਦੇ ਕਰਾਉਂਦੇ ਇੱਕ ਪਾਸੇ ਕਰਜ਼ਾ ਵਧੀ ਜਾਂਦਾ ਸੀਗਾ, ਦੂਜੇ ਪਾਸੇ ਸਕੂਲ ਵੀ ਜਾਇਆ ਕਰਨਾ ਸੀ, ਆਪਾਂ ਜਾਂਦੇ ਸੀਗੇ। ਸਕੂਲ ਦਾ ਸਿਸਟਮ ਹੀ ਆਪਣਾ ਐਂ ਚੱਲਦਾ ਸੀ, ਤੁਹਾਨੂੰ ਸਕੂਲ ਦਾ ਵੀ ਦੱਸ ਦਿੰਦਾ ਆਉਣ ਜਾਣ ਦਾ ਕੀ ਹਿਸਾਬ ਕਿਤਾਬ ਸੀਗਾ।
ਅੱਛਾ।
ਵੀ ਜਦੋਂ ਮੰਮੀ ਬਿਮਾਰ ਸੀਗੀ, ਤੜਕੇ ਵਾਲੀ ਰੋਟੀ ਤਾਂ ਕਿਤੇ ਆਪਾਂ ਖਾ ਕੇ ਦੇਖਣੀ, ਹੱਥ ਨੇ ਖਾਂਦੇ ਸੀ, ਦਿਮਾਗ ਤਾਂ ਥੋੜ੍ਹਾ ਜਿਹਾ ਉਹ ਵੀ ਉੱਥੇ ਸੁਸਤ ਰਹਿੰਦਾ ਸੀਗਾ।
ਹੂੰ।
ਪਰ ਉਹ 'ਚ ਵੀ ਕੀ ਕਰਨਾ, ਜਦੋਂ ਤੜਕੇ ਕਈ ਵਾਰੀ ਗੋਹਾ ਸੁੱਟ ਕੇ ਜਾਣਾ, ਕਈ ਵਾਰੀ ਪੈਂਟ ਨੂੰ ਲੱਗ ਜਾਂਦਾ ਯਾਰ।
ਹੂੰ।
ਉਹ ਜਦੋਂ ਦੂਜਿਆਂ ਨੇ ਆਉਣਾ ਵੀ ਗੱਲਾਂ ਕਰਦੇ ਹੁੰਦੇ ਉੱਥੇ, ਬਈ ਅਸੀਂ ਪ੍ਰੈਸ ਕਰਕੇ ਆਉਂਦੇ ਆ, ਮੰਮੀ ਨੇ ਕਰਤਾ ਅੱਜ ਭੈਣ ਨੇ ਕਰਤੇ, ਤੇ ਮੈਂ ਵੇਖਿਆ ਕਰਨਾ ਪੈਰਾਂ ਬੰਨੀ ਇੱਥੇ ਆ ਕੇ ਢਲਕ ਜੀ ਕੋਲੇ, ਆਹੀ ਜਗ੍ਹਾ ਉਹੀ ਹੈ ਜੀ।
ਹੂੰ।
ਮੈਂ ਇੱਥੇ ਹੀ ਬਹਿ ਬੂਹ ਕੇ ਟਾਈਮ ਟਪਾਇਆ ਕਰਨਾ, ਉੱਧਰੋਂ ਡੈਡੀ ਨੇ ਉੱਧਰੋਂ ਖੇਤ ਖੂਤ ਆਇਆ ਕਰਨਾ ਜਾਂ ਗੇੜਾ ਕੱਢਣ ਆਇਆ, ਇੱਥੋਂ ਪਰੇ ਨੂੰ ਤੁਰੇ ਆਇਆ ਕਰਨਾ, ਉੱਤੋਂ ਦੀ ਆ ਕੇ ਵੀ ਟਾਈਮ ਜਿਹਾ ਵੱਜਿਆ ਗਿਆ ਸੀ 2 ਵਜੇ ਨੂੰ ਘਰੇ ਪਹੁੰਚ ਜਾਂਗੇ।
ਸਕੂਲ ਜਾ ਆਇਆ, ਟਾਈਮ ਟਪਾ ਜਾਂਦਾ।
ਹਾਂ ਵੀ ਹਾਂਜੀ 2 ਵੱਜ ਗਏ, ਘਰੇ ਪਹੁੰਚ ਗਏ ਆਪਾਂ। ਉਹ 'ਚ ਵੀ ਮੰਨ ਕੇ ਜਾਂਦੇ ਤਾਂ ਵੀ ਇਹੋ ਜਿਹੀਆਂ ਪ੍ਰੋਬਲਮਾਂ ਪਈਆਂ। ਇੱਕ ਵਾਰੀ ਤਾਂ ਇਹੋ ਜਿਹਾ ਹੋਇਆ ਵੀ ਮੰਨ ਕੇ ਸਕੂਲ ਦੀ ਫੀਸ ਵੀ ਨਹੀਂ ਦਿੱਤੀ ਜਾਂਦੀ ਸੀ, ਉਹ ਵੀ ਸੁਣਾਉਂਦੇ ਸੀ।
ਹੂੰ।
ਕਦੇ ਉਹਨਾਂ ਨੇ ਕਹਿਣਾ ਵੀ ਸਕੂਲ ਦੀ ਫੀਸ ਨਹੀਂ ਹੈਗੀ ਯਾਰ, ਅੱਜ ਤੈਨੂੰ ਕੁੱਟਾਂਗੇ। ਇੱਕ ਦਿਨ ਤਾਂ ਇਹੋ ਜਿਹਾ ਆਉਂਦਾ ਗਾ, ਮੈਡਮ ਕੀ ਕਰਦੀ ਆ, ਮਤਲਬ ਕਿ ਸਾਰਿਆਂ ਸਾਹਮਣੇ ਕਹਿੰਦੇ ਇਹਦੀ ਪੈਂਟ ਲਾਓ, ਇਹਨੇ ਫੀਸ ਨਹੀਂ ਭਰੀ ਗੀ।
ਹੂੰ। ਅੱਛਾ, ਪੈਂਟ ਲਵਾਉਣ ਦੇ ਸਾਹਮਣੇ।
ਪੈਂਟ ਲਵਾਉਣ ਲੱਗ ਪੈਂਦੇ ਮੇਰੀ, ਮੰਨ ਕੇ ਚੱਲ ਮੈਂ ਰੋਣਾ ਚਾਹੀਦਾ। ਉਦੋਂ ਮੁੜ ਕੇ ਤਾਂ ਫਿਰ ਕੁਛ ਜ਼ਿਆਦਾ ਹੀ ਨਫ਼ਰਤ ਹੋ ਗਈ ਸਕੂਲ ਤੋਂ। ਫਿਰ ਆਪਾਂ ਜਮਾਂ ਹੀ ਜਾਣ ਤੋਂ, ਮਤਲਬ ਕਿ ਇੱਕ ਤਾਂ ਪਹਿਲਾਂ ਹੀ ਪ੍ਰੋਬਲਮ ਸੀਗੀਆਂ ਘਰੋਂ ਹੀ, ਮਤਲਬ ਕਿ ਉਦੋਂ ਵੀ ਆਉਣ ਲੱਗ ਪਿਆ। ਫਿਰ ਆਪਾਂ ਮੰਨ ਕੇ ਚਲੋ ਜਮਾਂ ਹੀ ਉੱਧਰੋਂ ਕੰਮ ਫੇਲ ਜਿਹਾ ਹੋ ਗਿਆ ਆਪਣਾ। ਪਰ ਉਹ ਕਰਜ਼ੇ ਨੂੰ ਲਾਹੁਣ ਦੇ ਚੱਕਰ 'ਚ ਤਰੀਕੇ ਭਾਲਣ ਲੱਗ ਪਏ।
ਹੂੰ।
ਇੱਕ ਟਾਈਮ ਆਉਂਦਾ ਮੰਨ ਕੇ ਚੱਲੋ ਹੱਥਾਂ ਵਿੱਚ ਦੀ ਕਿਸੇ ਵੱਲ ਦੇਖ ਕੇ ਦਾਰੂ ਵੀ ਸਪਲਾਈ ਕਰਦੇ ਹਾਂ ਆਪਾਂ, ਪਰ ਉਹ ਵੀ ਸਕੀਮ, ਪਰ ਮਾਮੇ ਨਾਨੇ ਵਰਗੇ ਪੜ੍ਹੇ ਨਹੀਂ, ਉਹਨਾਂ ਦੀ ਮੱਤ 'ਤੇ ਚੱਲੇ ਆਪਾਂ।
ਹੂੰ। ਹੂੰ।
ਉਹਨਾਂ ਨੇ ਸਮਝਾਇਆ ਵੀ ਇਹ ਕੰਮ ਨਾਲੇ।
ਭੱਠੀ ਲਾ ਕੇ ਆਪ ਹੀ ਕੱਢ ਕੇ ਗਾਂਹ ਵੇਚਦੇ ਫਿਰ।
ਹਾਂ ਸਰ, ਇਹ ਵੀ ਚੀਜ਼ ਆਪਣੇ ਚੱਲੀ, ਮੰਨ ਕੇ ਚੱਲੋ ਲਿਖਾਰੀ ਤੋਂ ਪਹਿਲਾਂ, ਮੇਰੇ ਰਾਈਟਰ ਬਣਨ ਤੋਂ ਪਹਿਲਾਂ ਇਹ ਹੱਥਾਂ ਵਿੱਚ ਦੀ ਦਾਰੂ ਵੀ ਟੱਪੀ ਹੋਈ ਆ, ਮੰਨ ਕੇ ਚੱਲੋ ਉਹ ਵੀ ਕਰਦੇ ਰਹੇ ਸਿਸਟਮ ਜੀ ਆਪਾਂ, ਹੈ ਨਾ।
ਹੂੰ।
ਪਰ ਉਸ ਤੋਂ ਪਤਾ ਲੱਗਿਆ ਜਦੋਂ ਆਪਾਂ ਨੂੰ ਉੱਥੇ ਦੇ ਆਪਾਂ ਨੂੰ ਪਤਾ ਲੱਗਦਾ ਵੀ ਇਹ ਚੀਜ਼ਾਂ ਗਲਤ ਨੇ, ਆਪਾਂ ਮੁੜ ਕੇ ਉਹ ਚੀਜ਼ ਤੋਂ ਆਪਾਂ ਸੁਧਰੇ ਵੀ ਸਾਫ਼ ਤਰੀਕੇ ਲੱਭੀਏ ਵੀ ਗਲਤ ਨਾ ਪਾਈਏ ਆਪਾਂ, ਮੰਨ ਕੇ ਚੱਲੋ ਵੀ ਇਹ ਚੀਜ਼ਾਂ ਗਲਤ ਸੀਗੀਆਂ ਵੀ ਉਹ ਚੀਜ਼ ਕਰਦੇ ਨਾ ਹੀ ਉਹ ਚੀਜ਼ ਨਾਲ ਲਾ ਵੀ ਨਹੀਂ ਸਕਦੇ ਸੀ ਆਪਾਂ।
ਹੂੰ। ਹੂੰ।
ਉਹ ਤੋਂ ਬਾਅਦ ਪਤਾ ਲੱਗਦਾ ਵੀ ਪੈਲੀ ਆਪਣੀ ਇੰਨੇ ਦੀ ਵਿਕ ਜਾਂਦੀ ਆ, ਪਰ ਘਰ ਦੇ ਹੁਣ ਨਹੀਂ ਤਿਆਰ ਸੀ।
ਅੱਛਾ।
ਉਹ ਕਹਿੰਦਾ ਵੀ ਜਦੋਂ ਇੱਕ ਵਾਰੀ ਜੱਟ ਦੇ ਪੁੱਤ ਦਾ ਹੱਥ ਟਿਕ ਜੇ, ਮੁੜ ਕੇ ਉਹ ਨਹੀਂ ਰੁਕ ਸਕਦਾ ਹੁੰਦਾ ਗਾ ਪੈਲੀ ਵੇਚਣ ਤੋਂ, ਹੈ ਨਾ।
ਹੂੰ।
ਪਰ ਉਦੋਂ ਨੂੰ ਕਰਦੇ ਕਰਾਉਂਦੇ ਉਹ 4 ਸਾਲਾਂ ਵਿੱਚ ਦੀ ਐੜੀਏ ਉੜੀਏ ਪਾ ਕੇ, ਪਰ ਕਰਜ਼ਾ ਆਉਂਦਾ ਆਪਣੇ ਸਿਰ ਚੜ੍ਹ ਜਾਂਦਾ ਉਸ ਸਾਲ, ਮੰਨ ਕੇ ਚੱਲੋ ਜਿਹੜੇ ਸਾਲ ਰੌਲਾ ਚੱਲਿਆ 25-26 ਲੱਖ ਰੁਪਈਆ, 25-26 ਲੱਖ ਰੁਪਈਆ ਹੀ ਥੋੜ੍ਹੇ ਜਿਹੇ ਸੈਟਲ ਹੁੰਦੇ ਆ ਉਸ ਹਿਸਾਬ ਨਾਲ ਹੀ।
25-26 ਲੱਖ।
ਉਦੋਂ ਬਾਅਦ ਜਾ ਕੇ ਸਿਸਟਮ ਥੋੜ੍ਹਾ ਜਿਹਾ ਹਜੇ ਜਾ ਕੇ ਕਿਤੇ ਨਾ ਕਿਤੇ ਲੋਟ ਹੋਇਆ ਘਰਦਿਆਂ ਦਾ ਹੀ, ਇੱਥੋਂ ਤੱਕ ਦਾ ਹੀ।
ਸਾਰੀ ਜ਼ਮੀਨ ਕਿੰਨੀ ਸੀ ਫਿਰ ਬਈ?
ਸਾਰੀ ਜ਼ਮੀਨ ਆਪਣੇ ਕੋਲ 4 ਕਿੱਲੇ ਸੀਗੀ ਜੀ।
ਅੱਛਾ, ਤੇ ਉਹ ਚ ਫਿਰ ਕਿੰਨੀ ਵਿਕ ਗਈ ਉਸ ਟਾਈਮ ਤੇ?
4 ਕਿੱਲਿਆਂ 'ਚੋਂ ਆਪਣੀ ਮੰਨ ਕੇ ਚੱਲੋ ਜੀ 5 ਕਨਾਲਾਂ ਵਿਕ ਗਈ ਜੀ।
ਅੱਛਾ।
5 ਕਨਾਲਾਂ ਤੋਂ ਸਿਸਟਮ ਹੀ ਦੱਸ ਦਿੰਦਾ ਜੀ, ਜਦੋਂ ਮਤਲਬ ਕਿ ਆਪਣੀ ਬੇਬੇ ਜੀ ਦਾ ਵਿਆਹ ਹੋਇਆ ਸੀਗਾ ਜੀ, ਮਤਲਬ ਕਿ ਮੇਰੀ ਮਾਤਾ ਦਾ, ਉਦੋਂ ਹੀ ਆਪਣੇ ਕੋਲੇ 8 ਕਿੱਲੇ ਪੈਲੀ ਸੀਗੀ।
ਹੂੰ। ਹੂੰ। ਅੱਛਾ।
ਪਰ ਮੈਂ 9 ਸਾਲ ਬਾਅਦ ਹੋਇਆ ਜੀ। ਪਰ ਦਾਦੀ ਕਹਿਣ ਲੱਗ ਪਈ ਸੀ, ਕਹਿੰਦੇ ਵੀ ਮੁੰਡਾ ਤਾਂ ਹੋਣਾ ਨੀਗਾ, ਪੈਲੀ ਕਿਸੇ ਦੇ ਹੱਥ ਆਉਣ ਜਾਣ ਤੋਂ ਪਹਿਲਾਂ ਆਪਾਂ ਹੀ ਖਾ ਲਈਏ।
ਹੂੰ।
ਉਹਨੇ ਵੇਚ ਵੇਚ ਕੇ ਮੰਨ ਕੇ ਚੱਲੋ ਵੇਚਣ ਦੇ ਹੱਥ ਬੰਨ੍ਹ ਲਿਆ।
ਅੱਛਾ।
ਉਹ ਕਰਦੇ ਕਰਦੇ ਘਟਦੀ ਗਈ। ਇਹਨਾਂ ਨੂੰ ਫਿਰ ਮਾਮੇ ਕਹਿੰਦੇ ਜਿਹੜੀ ਗੱਲ ਸਾਥ ਦਿੱਤਾ, ਉਹ ਕਹਿੰਦੇ ਵੀ ਜੇ ਮੰਨ ਕੇ ਚੱਲੋ ਵੀ ਔਲਾਦ ਨਹੀਂ ਹੋਈ, ਇਹਦਾ ਮਤਲਬ ਤੁਸੀਂ ਵੀ ਰੋਟੀ ਖਾਣੀ ਆ, ਇਹਦਾ ਮਤਲਬ ਐਂ ਤਾਂ ਨਹੀਂ ਤੁਸੀਂ ਪੈਲੀ ਨੂੰ ਵਾਢਾ ਲਾ ਲਓਗੇ।
ਹੂੰ।
ਉਹਨਾਂ ਨੇ ਆ ਕੇ ਉਦੋਂ ਰੋਕਿਆ ਸੀਗਾ, ਫਿਰ ਆ ਕੇ ਡੈਡੀ ਦੇ ਨਾਲ ਪੈਲੀ ਕਰਾਈ ਆ, ਉੱਥੇ ਜਾ ਕੇ ਰੁਕਿਆ।
ਆਮ ਤੌਰ ਤੇ ਜਦੋਂ ਕਰਜ਼ਾ ਚੜ੍ਹ ਜਾਂਦਾ ਹੈ ਨਾ, ਬੰਦਾ ਜਾਂ ਤਾਂ ਫਾਹਾ ਲੈ ਲੈਂਦਾ ਹੈ ਜਾਂ ਸਪਰੇਅ ਦੀ ਸੀਸੀ ਚੱਕ ਲੈਂਦੀ, ਕੋਈ ਖਿਆਲ ਆਇਆ ਉਹ ਉਦੋਂ ਇਸ ਟਾਈਮ ਤੇ?
ਸਰ ਕੇਰਾਂ ਜਦੋਂ ਮੰਨ ਕੇ ਚੱਲੋ ਡੈਡੀ ਤਾਂ ਦਾਰੂ ਦੀ ਜਦੋਂ ਲੱਤ 'ਚ ਹੁੰਦਾ ਸੀਗਾ, ਮੰਨ ਕੇ ਚੱਲੋ ਆਪਣਾ ਸਾਈਡ 'ਤੇ ਰਹਿ ਗਿਆ, ਉਹ ਟੈਨਸ਼ਨ ਫਰੀ ਹੋ ਗਿਆ ਸੀਗਾ ਆਪਦਾ, ਮੰਨ ਕੇ ਚੱਲੋ ਵੀ ਟੈਨਸ਼ਨ ਉਹਦੇ ਵੀ ਸੀ, ਲੋਡ ਹੈਗਾ ਸੀ, ਪਰ ਉਹ ਦੱਸਦਾ ਨਹੀਂ ਸੀ ਘਰੇ।
ਹੂੰ।
ਉਹ ਕੀ ਕਰਦਾ ਸੀ, ਇੱਥੇ ਹੀ ਨਹਿਰ 'ਤੇ ਹੀ ਆ ਜਾਂਦਾ, ਤੁਰਨ ਲੱਗ ਪੈਂਦਾ ਸੀ।
ਅੱਛਾ।
ਜਦ ਕਿ ਅਗਲਾ ਕਹਿੰਦਾ ਸੀ ਮੁੰਡਾ ਇਹਦਾ ਜਵਾਨ ਹੋ ਗਿਆ ਸੀ, ਅਗਲਾ ਸਕੂਲ ਨੂੰ ਜਾਣਾ ਹੁੰਦਾ ਸੀਗਾ, ਸਕੂਲ ਤੋਂ ਪਹਿਲਾਂ ਹੀ ਮੰਨ ਕੇ ਚੱਲੋ ਰਾਹ 'ਚ ਮੈਨੂੰ 3 ਜਾਂ 4 ਥਾਈਂ ਮੈਨੂੰ ਠੱਲ ਲੈਂਦੇ ਸੀ ਲੋਕੀ, ਬਈ ਤੁਹਾਡੇ ਤੋਂ ਇੰਨਾ ਲੈਣਾ ਗਾ, ਵਿਆਜ ਚੜ੍ਹ ਗਿਆ।
ਹੂੰ।
ਤਨਖਾਹ ਵਾਲੇ ਨੇ ਰੋਕ ਲਿਆ, ਉਹ ਤਨਖਾਹ ਵਾਲੇ ਤੋਂ ਡਰਿਆ ਕਰਨਾ, ਟੱਪਣ ਲੱਗਿਆ ਨੇ ਵੀ ਕਿਹਾ ਕਰਨਾ ਯਾਰ ਜੇ ਇੱਥੋਂ ਨਹੀਂ ਟੱਪੇ, ਜੇ ਘੇਰ ਲਿਆ ਵੀ ਜਿਹੜੇ ਨਾਲ ਆਉਂਦੇ ਇਹਨਾਂ ਸਾਹਮਣੇ ਵੀ ਬੇਇੱਜ਼ਤੀ ਹੋਊਗੀ ਆਪਣੀ।
ਹਾਂ। ਹੂੰ।
ਕਿਤੇ ਤਾਂ ਪਾਸੇ ਦੀ ਟੱਪ ਕੇ ਜਾਣਾ, ਕਿਤੇ ਤੇਜ਼ ਟਪਾ ਲੈਣਾ ਉੱਥੋਂ ਦੀ, ਕਿਤੇ ਕਹਿ ਦੇਣਾ ਯਾਰ ਮਣਾ ਪਿੱਛੋਂ ਹੀ ਮੁੜ ਜੀਏ ਯਾਰ, ਉਦੋਂ ਪਹਿਲਾਂ ਇਹ ਤੋਂ ਹਿਆ ਲਵਾਈਏ ਹਨਾ।
ਅੱਛਾ। ਲੁਕ ਲੁਕ ਕੇ ਟੱਪਣਾ। ਹੂੰ
ਪਰ ਉਹ ਮੁੱਕਰੇ ਨਹੀਂ ਆਪਾਂ ਕਿਸੇ ਦੇ, ਦਿੱਤੇ ਹਰੇਕ ਦੇ ਆ, ਪਰ ਵੀ ਇੰਨਾ ਉਹ ਵੀ ਬੰਦੇ ਮੰਨਦੇ ਅੱਜ ਵੀ 28 ਲੱਖ ਦੇ ਨੇੜੇ ਨੂੰ ਪਹੁੰਚ ਗਿਆ ਸੀ ਕਰਜ਼ਾ ਜਦੋਂ ਨੂੰ ਆਪਾਂ ਪੈਲੀ ਵੇਚ ਕੇ ਉਦੋਂ ਪਹਿਲਾਂ 25 ਲੱਖ ਦਾ ਸੀਗਾ, ਜਦੋਂ ਵੇਚੀਏ ਸਾਲ ਵੇ ਦੀ ਡਿਸਕਸ ਕਰਦੇ ਕਰਦੇ ਆਉਂਦੇ ਉਦੋਂ ਨੂੰ ਆਪਾਂ ਨੂੰ 3 ਲੱਖ ਦਾ ਹੋਰ ਕ੍ਰੋਸ ਵਰਤ ਕਰਨਾ ਤੇ ਉਹਨਾਂ ਦਾ ਪਾ ਕੇ ਟੋਟਲ ਕਰਜ਼ਾ ਲਾਇਆ ਸੀਗਾ।
ਹੂੰ ਹੂੰ
ਮਗਰੋਂ ਜੀ ਕਿਸੇ ਤਰ੍ਹਾਂ ਬੈਠ ਕੇ ਸੋਚ ਦਿੰਦੇ ਆ, ਪਰ ਉਦੋਂ ਖਿਆਲ ਆਉਂਦਾ ਵੀ ਆਈ ਜਿਹੜਾ ਹੁਣ ਤੁਸੀਂ ਸਵਾਲ ਕੀਤਾ ਸੀਗਾ ਵੀ ਫਾਇਆ ਲੈਣ ਵਾਲਾ, ਉਦੋਂ ਦਿਨਾਂ ਦੇ ਨਹਿਰਾਂ ਵੀ ਨਹੀਂ ਵੇਖਣਾ ਯਾਰ ਵਧੀਆ ਰਹੂਗਾ ਸਿਸਟਮ, ਮੰਗਿਆ ਤਾਂ ਨਹੀਂ ਕਰਦਾ ਕੋਈ, ਮਾਰ ਦੇ ਚੱਲ ਦੇਖੀ ਜਾਊਗੀ, ਜਾਂ ਸੋਚਣਾ ਯਾਰ ਉਹਦੇ ਮੈਨੂੰ ਬਾਹਰ ਦੇ ਵੇਖਣਾ, ਅਗਲਾ ਬਾਹਰ ਜਾ ਕੇ ਬਣ ਜਾਂਦਾ ਹੈਗਾ ਕਿਸੇ ਪਾਸੇ, ਵੀ ਕਿਉਂ ਨਾ ਟੱਪ ਚੱਲ ਗਏ ਯਾਰ ਚੱਕੀਏ ਝੋਲਾ, ਇੱਥੇ ਕਿਹੜਾ ਕੋਈ ਆਪਣੀ ਸੁਣ ਹੀ ਰਿਹਾ ਹੈਗਾ।
ਹੂੰ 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 ਹਾਂ।
ਵੀ ਜਦੋਂ ਪਾਸੇ ਵਾਲੇ ਲੋਕ ਕੌਲਾ ਕਹਿੰਦੇ ਆ, ਰਿਸ਼ਤੇਦਾਰ ਕੋਈ ਆ ਨਹੀਂ ਰਿਹਾ ਹੈਗਾ, ਉੱਧਰੋਂ ਜੇ ਬਾਹਰ ਲਿਆਉਂ ਗਲ ਮੈਂ ਹੱਥ ਪਾਈ ਜਾਂਦੇ ਆ ਵੀ ਇੰਨੀ ਬੇਇੱਜ਼ਤੀ ਕਰਾਉਣ ਨੂੰ ਆਪਾਂ ਹੀ ਆ, ਵੀ ਕਿਉਂ ਨਾ ਯਾਰ ਇੱਥੋਂ ਟੱਪ ਜਾਈਏ।
ਹੂੰ। ਘਰੇ ਪੈਸੇ ਲੈਣ ਆਉਂਦੇ ਹੋਣੇ ਆ ਲੈਣ ਦੇਣ ਵਾਲੇ, ਫਿਰ ਉਹ ਕਿਵੇਂ ਹੈਂਡਲ ਕਰਦੇ ਸਾਰੇ ਗੱਲ?
ਪਰ ਮਤਲਬ ਡੇਲੀ ਦੀ ਮੰਨ ਕੇ ਚੱਲੋ ਜੀ 3 ਗੇੜੇ ਜਾਂ 2 ਗੇੜੇ ਸੀਗੇ ਆਪਣੇ ਘਰੇ ਵੀ ਅਗਲਿਆਂ ਦੇ, ਜਦੋਂ ਕਰਜ਼ਾ ਜਦੋਂ ਆਪਣੇ ਸਿਰ ਸੀਗਾ 2 ਜਾਂ 3 ਗੇੜੇ ਲੱਗ ਜਾਂਦੇ ਸੀ ਅਗਲਿਆਂ ਦੇ।
ਹੂੰ ਹੂੰ
ਉਹ ਆ ਜਾਣਾ ਯਾਰ ਤੁਹਾਡਾ ਬੜਾ ਗਾ ਕਹਿੰਦਾ ਅਗਲਾ, ਕਹਿੰਦਾ ਯਾਰ ਤੁਸੀਂ ਤਾਂ ਕੱਲ੍ਹ ਨੂੰ ਕਹਿ ਦਿੰਦੇ ਆ, ਪਰਸੋਂ ਕਹਿ ਦਿੰਦੇ ਆ, 10 ਦਿਨਾਂ ਨੂੰ ਕਹਿ ਦਿੰਦੇ ਆ, ਆਉਂਦੇ ਤਾਂ ਹੈ ਨਹੀਂ ਗੇ।
ਹੂੰ
ਉਹ ਸੋਚਦੇ ਤਾਂ ਕੁਛ ਹੋਰ ਹੁੰਦੇ ਸੀ ਆਪਾਂ ਵੀ ਇੱਥੋਂ ਆਪਾਂ ਨੂੰ 50,000 ਰੁਪਈਆ ਆਉਣਾ ਹੈਗਾ, ਮੰਨ ਕੇ ਚਲੋ ਠੇਕੇ ਦਾ ਆਪਾਂ ਨੂੰ 2 ਲੱਖ ਰੁਪਈਆ ਆਉਣਾ ਹੈਗਾ, ਉਹ 2 ਲੱਖ ਚੋਂ ਆਪਾਂ ਐਤਵਾਰ ਆਹ ਹਾ ਹਾ ਜਾਣੇ ਤੇ ਦੇ ਜਾਂਦੇ ਆ।
ਹੂੰ
ਪਰ ਘਰ ਦੀਆਂ ਕਬੀਲਦਾਰੀਆਂ ਕਰਕੇ ਕੁਛ ਇੱਕ ਉਹ ਵੀ ਚੀਜ਼, ਕੁਛ ਪਸ਼ੂ ਵੀ ਮੰਨ ਕੇ ਚਲੋ ਜੇ ਵਧੀਆ ਹੋਣ ਬੰਦੇ ਦੇ ਉਹ ਚੀਜ਼ ਨਾਲ ਬਣਦੇ ਆ, ਪਰ ਉਹ ਕੀ ਆ ਉਹਨਾਂ ਨੂੰ ਫੜਾਏ ਜਾਂਦੇ ਸੀ ਜਿਹੜੇ ਉਹ ਜਿਹਨੇ ਛੱਡਣੀ ਹੁੰਦੀ ਸੀ ਉਹ ਫੜਾਉਂਦਾ ਸੀ ਆਪਾਂ ਨੂੰ, ਉਹ ਅਗਲਾ ਕਹਿੰਦਾ ਲੈ ਜੂ।
ਹੂੰ। ਅੱਛਾ, ਉਹਨੇ ਲੈ ਜਾਓ ਇਹਨੂੰ।
ਹੁਣ ਉਹਦਾ ਕੀ ਉਹ ਚੋਂ ਇਨਕਮ ਇੰਨੀ ਨਹੀਂ ਹੁੰਦੀ ਸੀਗੀ, ਉਹਦਾ ਕਰਕੇ ਵਿੱਚ ਹੀ ਲੱਗ ਜਾਂਦੇ। ਤੂੜੀ ਮੁੱਲ ਲੈ ਲਈਏ ਆਪਣੇ ਹੁਣ, ਜਦ ਕਿ ਉਦੋਂ 4 ਕਿੱਲੇ, 4 ਕਿੱਲਿਆਂ 'ਚ ਕਿੰਨੀ ਕੁ ਟਰਾਲੀ ਆਪਣੇ ਤੂੜੀ ਬਣਦੀ ਸੀ, ਬਲਕਿ 10 ਟਰਾਲੀਆਂ ਅੱਡੋਂ ਮੁੱਲ ਲੈਣੀਆਂ ਪੈ ਜਾਂਦੀਆਂ ਸੀ ਆਪਾਂ ਨੂੰ।
ਹੂੰ।
ਇੱਦਾਂ ਕਰਕੇ ਹੀ ਮੰਨ ਕੇ ਚਲੋ ਚੜ੍ਹਦਾ ਗਿਆ ਜੀ।
ਸ਼ਰਾਬ ਵੇਚੀ, ਸ਼ਰਾਬ ਤੋਂ ਬਾਅਦ ਫਿਰ ਕਿਸ ਤਰ੍ਹਾਂ ਅੱਗੇ ਜ਼ਿੰਦਗੀ ਤੁਰੀ, ਫਿਰ ਕਿਸ ਤਰੀਕੇ ਨਾਲ ਸੋਚਿਆ ਵੀ ਆਹ ਆਪਾਂ ਸਾਰਾ ਕਰਜ਼ਾ ਲਾਹੁਣਾ?
ਕੋਈ ਫਿਲਮਾਂ 'ਚ ਹੀ ਲੱਗ ਲੁੱਗ ਜੀਏ ਵੀ ਇੱਧਰ ਜਾਵਾਂਗੇ ਆਪਾਂ, ਮੰਨ ਕੇ ਚਲੋ ਪਿੰਡ 'ਚੋਂ ਬਾਹਰ ਨਿਕਲੇ ਤਾਂ ਐਕਟਰ ਬਣ ਕੇ ਆ ਜਾਂਗੇ।
ਹੂੰ ਹੂੰ।
ਪਿੰਡ ਛੱਡਦੇ ਆ ਆਪਦਾ, ਮੰਨ ਕੇ ਚਲੋ ਨਾਲ ਬੰਦੇ ਮਿਲਦੇ, YouTube ਵਾਲਾ ਕੋਈ ਬੰਦਾ ਸੀਗਾ ਇੱਥੋਂ ਜਿਹੜਾ ਮੈਨੂੰ ਬੰਦੇ ਨਾਲ ਮਿਲਾਉਂਦਾ ਗਾ, ਉਹ ਕਹਿੰਦਾ ਵੀ ਮੰਨ ਕੇ ਚਲੋ ਮੈਂ ਤੁਹਾਨੂੰ ਇੱਕ ਬੰਦੇ ਨਾਲ ਮਿਲਾ ਦਿੰਦਾ ਗਾ, ਉਹ ਤੁਹਾਨੂੰ ਐਕਟਰ ਬਣਾ ਦੂਗਾ, ਪਰ ਥੋੜ੍ਹੀ ਘਣੀ ਪੇਮੈਂਟ ਕਰਨੀ ਪਊਗੀ।
ਅੱਛਾ। ਅੱਛਾ।
ਮੈਂ ਕਹਿੰਦਾ ਜੀ ਕਰ ਦਿੰਦੇ ਹਾਂ। ਅਸੀਂ ਕੀ ਕਰਦੇ ਹਾਂ, ਮੰਨ ਕੇ ਚੱਲੋ ਜੀ, ਉਹ ਕਹਿੰਦਾ ਵੀ 10,000 ਰੁਪਈਆ ਦੇ ਦੇ, ਤੈਨੂੰ ਹੀਰੋ ਬਣਾ ਦਿਆਂਗੇ, ਐਂ ਕਾਰਾਂ ਭੰਨਾਂਗੇ ਅਸੀਂ ਵਿੱਚ, ਆਹ ਕੁਛ ਕਰਾਂਗੇ, ਇਹੋ ਜਿਹਾ ਕੁਛ ਕਹਿੰਦੇ ਆ ਉਹ।
ਹੂੰ
ਮੈਂ ਕਹਿੰਦਾ ਚਲੋ ਠੀਕ ਆ ਵੀ ਸ਼ਕਲ ਆਪਣੀ ਵੀ ਇੰਨੀ ਵਧੀਆ ਲੱਗੀ ਇਹਨਾਂ ਨੂੰ ਵੀ ਐਕਟਰ ਬਣ ਕੇ ਹੀ ਆਵਾਂਗੇ ਉੱਧਰੋਂ ਯਾਰ, ਵੀ ਜਿਹੜੇ ਬੰਦੇ ਮਿਹਣੇ ਮਾਰਦੇ ਸੀ ਹੁਣ ਸਾਰੇ ਵੀ ਜਵਾਬ ਦੇਵਾਂਗੇ ਬੰਦਿਆਂ ਨੂੰ ਆਪਾਂ ਆ ਕੇ, ਵੀ ਸੌਖਾ ਜਿਹਾ ਕੰਮ ਆ, ਗਏ ਤੇ ਐਕਟਰ ਬਣ ਕੇ ਆ ਗਏ।
ਹੂੰ। ਜਵਾਬ ਦੇਵਾਂਗੇ। ਹਾਂ ਹਾਂ।
ਅੱਛਾ ਜੀ, ਨਿਕਲਦਾ ਜਦੋਂ ਘਰੋਂ ਬਾਹਰ, ਉਹ ਬੰਦਾ ਕੀ ਆ 10,000 ਰੁਪਈਆ ਫੜਦਾ, ਪਹਿਲਾਂ ਪੁੱਛਦਾ ਆ ਗਿਆ, ਮੈਂ ਕਹਿੰਦਾ ਆ ਗਿਆ ਜੀ। ਮੈਂ ਕਹਿੰਦਾ ਵੀ ਸਲਾਉਣਗੇ ਮੈਨੂੰ, ਪਹਿਲਾਂ ਪੈਸੇ ਦੇ ਦੇ।
ਹੂੰ ਹੂੰ।
10,000 ਰੁਪਏ ਕੱਢਾ ਹੀ ਦੇਤਾ, 5 ਮੇਰਾ 5 ਤੇਰਾ, ਵੰਡ ਲਿਆ ਉਹ ਦੋਵਾਂ ਬੰਦਿਆਂ ਨੇ ਆਪਸ ਵਿੱਚ।
ਅੱਛਾ।
ਕੱਢਦੇ ਆ। ਮੈਂ ਕਿਹਾ ਜੀ ਮੈਂ ਵੇਖੀ ਜਾਂਦਾ ਪਾਸੇ ਸਾਰੇ ਵੀ ਸੈੱਟ ਸੁੱਟ ਕਿੱਥੇ ਇਹਨਾਂ ਦਾ, ਵੀ ਜਿਵੇਂ ਟੀਵੀਆਂ 'ਚ ਦਿੰਦੇ ਸੈੱਟ ਲੱਗਿਆ ਗਾ।
ਹੂੰ। ਹਾਂ।
ਉਹ ਕੀ ਕਰਦੇ ਆ, ਕੱਢਦੇ ਜੇਬ 'ਚੋਂ ਫੋਨ, ਕਹਿੰਦੇ ਚੱਲ ਬਈ ਵੀਡੀਓ ਬਣਾਉਂਦੇ ਆ, ਵੀਡੀਓ ਬਣ ਗਈ ਵੀਡੀਓ ਤੇਰੀ।
ਬਣ ਗਈ ਬਸ।
ਉਹ ਬਣਾਉਂਦੇ ਆ, ਆਵਾਜ਼ ਵੀ ਨਹੀਂ ਦਿੰਦੇ ਮੇਰੀ।
ਫੋਨ ਲਾਉਣਾ ਗਾ, ਮੈਂ ਕਹਿੰਦਾ ਹਾਂ ਬਈ। ਕਹਿੰਦਾ ਨਹੀਂ ਬਈ ਸਿਸਟਮ ਹੀ ਆਪਣਾ ਐਂ ਹੈ, ਕਹਿੰਦਾ ਯਾਰ ਵੀਰੇ ਵੀ ਮੰਨ ਕੇ ਚੱਲੋ ਵੀ ਤੁਸੀਂ 5-5 10-10 ਹਜ਼ਾਰ ਵਾਲੇ ਮੁੰਡੇ ਹੋਰ ਕਰ ਲਾ, ਕਹਿੰਦਾ 2-4, ਕਹਿੰਦਾ ਵਿੱਚੋਂ 2-2 ਤੈਨੂੰ ਦੇ ਦੇ ਕਰਾਂਗੇ।
ਹੂੰ ਹੂੰ
ਮੈਂ ਕਿਹਾ ਵੀ ਇਹ ਤਾਂ ਕਮਾਈ ਕਿਹੜੀ, ਇਹ ਤਾਂ ਠੱਗੀ ਹੈ ਜੀ।
ਹੂੰ।
ਮੈਂ ਚੁੱਪ ਕਰਦਾ, ਉਹ ਮਨ ਤੋਂ ਆਖਦਾ ਵੀ ਇਹ ਕੰਮ 'ਚ ਧੋਖੇ ਆ, ਵਾਪਸ ਹੀ ਕਰਦਾ ਜੀ। ਮਤਲਬ ਕਿ ਕਹਿੰਦਾ ਵੀ ਰਹਿਣ ਦਿਓ, ਛੱਡੋ ਪਰ ਇਹ ਕੰਮ 'ਚ ਹੈ ਨਹੀਂ ਗਾ। ਪਰ ਇੱਕ ਮੁੰਡਾ ਮਿਲਦਾ ਆਪਣੇ ਪਿੰਡ ਦਾ ਹੀ, ਉਹ ਕਹਿੰਦਾ ਵੀ ਐਂ ਕਰਕੇ ਆਪਣੇ ਪਿੰਡ ਦੇ ਮੁੰਡੇ ਵੀਡੀਓ ਬਣਾਉਂਦੇ, ਤੂੰ ਉਹਨਾਂ ਨਾਲ ਹੀ ਬਣਾਇਆ ਕਰ। ਉਹ ਬੰਦਾ ਜਿਹੜਾ ਵੀ ਘਰੇ ਬੈਠਾ ਉਹਨੂੰ ਵੀ ਟੀਮ ਦੀ ਲੋੜ ਆ, ਵੀ ਉਹਦੇ ਨਾਲ ਟੀਮ ਨਹੀਂ ਕੋਈ ਵਧੀਆ ਕਰ ਰਹੀ।
ਅੱਛਾ।
ਉਹ 'ਚ ਮੈਂ Gugugill ਦੀ ਡੁਪਲੀਕੇਟ ਦੀ ਐਕਟਿੰਗ ਕਰਦਾ ਹੁੰਦਾ ਸੀ, ਖਾਂਦਾ ਛਿੱਤਰ ਹੀ ਹੁੰਦਾ ਸੀ, ਘਰ ਦੇ ਕਹਿੰਦੇ ਛਿੱਤਰ ਖਾ ਗਈ ਆ ਗਿਆ, ਪਰ ਲੋਕੀ ਪਸੰਦ ਕਰਨ ਲੱਗ ਪਏ।
ਅੱਛਾ। ਅੱਛਾ। <laughs> ਛਿੱਤਰ ਰਾਸ ਆ ਗਿਆ।
ਹਾਂ, ਛਿੱਤਰ ਰਾਸ ਆ ਗਈ। ਤੇ ਉਸ ਤੋਂ ਬਾਅਦ ਕੀ ਹੁੰਦਾ, ਪਰ ਉਹ 'ਤੇ ਅਸੀਂ ਮਿਹਨਤ ਕਰਕੇ ਉਹ ਵੀਡੀਓ ਬਣਾਉਂਦੇ ਹਾਂ, ਉਸ 'ਤੇ ਜਾ ਕੇ ਉਹ ਬਾਈ ਨਾਲ ਟੀਮ ਬਣਾ ਕੇ ਜੀ ਉਹ ਵੀਡੀਓ ਬਣਾਉਂਦੇ ਹਾਂ, ਮਤਲਬ ਸਾਲ ਡੇਢ ਸਾਲ ਦੀ ਮਿਹਨਤ ਲਾਉਂਦੇ ਹਾਂ।
ਹੂੰ
ਉਸ ਤੋਂ ਬਾਅਦ ਉਹ ਬਾਈ ਕਹਿੰਦਾ ਮੇਰੇ ਕੰਮ ਫਿੱਟ ਨਹੀਂ ਆ ਰਿਹਾ, ਉਹ ਪਤਾ ਨਹੀਂ ਕੀ ਦਿਲ 'ਚ ਜਾਂਦੀ ਆ ਬੰਦੇ ਦੇ ਵੀ ਵੀਡੀਓ ਤੋਂ ਬਾਅਦ ਜਦ ਕਿ ਮੋਨੀਟਾਈਜ਼ਰ ਵੀ ਹੋ ਜਾਂਦਾ ਚੈਨਲ ਆਪਣਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਉਹ ਲਾਈਵ ਦਾ ਪਾਉਣ ਲੱਗ ਪੈਂਦਾ ਗਾ। ਚਲੋ ਆਪਾਂ ਕਹਿੰਦੇ ਵੀ ਕਿਉਂ ਆਪਾਂ ਕਿਸੇ ਦਾ ਵੀ ਅੱਗੋਂ ਅੱਡੀ ਕਿਸੇ ਨੂੰ ਆਪਾਂ ਕਹਿ ਨਹੀਂ ਸਕਦੇ ਹੁੰਦੇ ਕੁਛ।
ਹੂੰ।
ਚਲੋ ਫੇਰ ਦਿਲ ਜ਼ਿਆਦਾ ਟੁੱਟਦਾ ਵੀ ਯਾਰ ਬੰਦੇ ਨੇ ਇੱਕ ਟਾਈਮ 'ਚ 1.5 ਸਾਲ ਦੀਆਂ ਬਣਾਈਆਂ ਹੋਈਆਂ ਵੀਡੀਓ ਇੱਕ ਟਾਈਮ 'ਚ ਹੀ ਡਿਲੀਟ ਮਾਰਤੀਆਂ।
ਡਿਲੀਟ ਮਾਰਤੀਆਂ।
ਚਲੋ ਮੈਂ ਕਹਿੰਦਾ ਕੋਈ ਨਾ, ਆਪਾਂ ਦੂਰੀ ਵਾਰ ਕਰਾਂਗੇ ਕੰਮ ਸਿਸਟਮ ਸਟਾਰਟ। ਉਸ ਤੋਂ ਬਾਅਦ ਕੀ ਕਰਦਾ ਜੀ, ਮੈਂ ਲਿਖਣ ਲੱਗ ਪੈਂਦਾ ਸਟੋਰੀਆਂ ਵੀ, ਕਿਉਂਕਿ ਉਹਨਾਂ ਕੋਲੇ ਲਿਖਣ ਦਾ ਸ਼ੌਂਕ ਤਾਂ ਮੈਂ ਤੁਹਾਨੂੰ ਦੱਸਿਆ ਹੀ ਐਡਾ ਹੈ ਨਹੀਂ ਸੀਗਾ।
ਅੱਛਾ। ਹੂੰ
ਪਰ ਜਦੋਂ ਇਹਨਾਂ ਨਾਲ ਮੈਂ ਚੈਨਲ 'ਤੇ ਮੰਨ ਕੇ ਪਿੰਡ ਵਾਲੀ ਟੀਮ ਨਾਲ ਵਰਕ ਕਰਦਾ ਸੀਗਾ, ਉਦੋਂ ਇਹ ਮੈਨੂੰ ਦੱਸ ਦਿੰਦੇ ਵੀ ਸਟੋਰੀਆਂ ਆਪਾਂ ਨੂੰ ਗਾਂਹ ਤੋਂ ਮੁੱਲ ਲੈਣੀਆਂ ਪੈ ਰਹੀਆਂ।
ਹੂੰ।
ਉਹ ਜੋ ਪੁਰਾਣਾ ਲੋਕਾਂ ਤੋਂ ਹੀ ਚੱਕਿਆ ਹੋਇਆ ਟੌਪਿਕ ਸੀਗਾ, ਲੋਕਾਂ ਦੀਆਂ ਹੀ ਪੁਰਾਣੀਆਂ ਦੀਆਂ ਸੀਗੀਆਂ, ਉਹ ਦਿੰਦਾ ਸੀਗਾ ਸਟੋਰੀਆਂ।
ਅੱਛਾ।
ਮੈਂ ਬੋਲਣ ਲੱਗ ਪਿਆ, ਲਿਖਣ ਦਾ ਆਪਾਂ ਨੂੰ ਕੁਛ ਪਤਾ ਨਹੀਂ ਸੀਗਾ, ਨੌਲੇਜ ਕਿਵੇਂ ਲਿਖੀ ਦੀ ਸਟੋਰੀ।
ਹੂੰ
ਉਹ ਲੋਕੀ ਪਸੰਦ ਕਰਨ ਲੱਗ ਪਏ ਵੀਡੀਓ ਆਪਣੀਆਂ ਜਿਹੜੀਆਂ ਮੇਰੀਆਂ ਮੇਰੀਆਂ ਦਿੱਤੀਆਂ ਹੋਈਆਂ ਸੀਗੀਆਂ।
ਹੂੰ।
ਪਰ ਉਹ ਵੀ ਜਦੋਂ ਡਿਲੀਟ ਹੋ ਜਾਣ ਦਿਲ ਤਾਂ ਟੁੱਟ ਜਾਂਦਾ। ਅਗਲਾ ਵੀ ਅਗਲੋਂ ਜਦੋਂ ਅੱਗਾ ਪਾਸੇ ਲੋਕਾਂ ਨੇ ਕਿਹੜੀਆਂ ਸਟੋਰੀਆਂ ਮਗਰੋਂ ਇਹ ਕਹਿ ਦੇਣ ਡਿਲੀਟ ਕਰਕੇ ਨਾ, ਉਦੋਂ ਦਿਲ 'ਚ ਯਾਰ ਸੱਟ ਜੀ ਜਾਂਦੀ ਆ।
ਹਾਂ।
ਫਿਰ ਮੈਂ ਸੋਚਿਆ ਵੀ ਆਪਾਂ ਥੋੜ੍ਹਾ ਇੱਦੋਂ ਯਾਰ ਚੈਨਲ ਕਾਹਨੂੰ ਕਰਨਾ, ਆਪਾਂ ਥੋੜ੍ਹਾ ਅੱਪ ਹੋ ਜਾਈਏ ਵੀ ਸਟੋਰੀਆਂ ਢੰਗ ਦੇ ਲਿਖੀਏ।
ਹੂੰ ਹੂੰ
ਜਦ ਕਿ ਚਾਰ ਬਣਦੀਆਂ ਦੇ ਵਿੱਚੋਂ ਜਿਹੜੀ ਵਧੀਆ ਹੁੰਦੀ ਸੀ ਆਪਾਂ ਇੱਕ ਰੱਖ ਲੈਂਦੇ, ਦੂਜੀਆਂ ਤਿੰਨ ਦਿਮਾਗ 'ਚੋਂ ਡਿਲੀਟ। ਉਹ ਤਿੰਨ ਜਾਂਦੀਆਂ ਸਟੋਰੀਆਂ। ਕੁਛ ਵੱਡਾ ਬੰਦੇ ਦਾ ਹੁਣ ਆਪਾਂ ਨਾਂ ਨਹੀਂ ਲੈਂਦੇ, ਉਹ ਬੰਦੇ ਦਾ ਨਾਂ ਆਉਂਦਾ, ਫੋਨ ਆਉਂਦਾ ਵੀ ਹਾਂ ਕਰਕੇ ਵੀ ਲਿਖਦੇ ਆ।
ਹੂੰ
ਮੈਂ ਕਹਿੰਦਾ ਵੀ ਹਾਂਜੀ ਤੁਹਾਨੂੰ ਸਟੋਰੀਆਂ ਦੇਣੀਆਂ ਸਰ, ਮੇਰਾ ਨਾਂ ਬਣ ਜਾਊ, ਤੁਸੀਂ ਹੱਥ ਬੰਨੇ ਵੀ ਸਟੋਰੀਆਂ ਲੈ ਲਓ। ਉਹ ਕਹਿੰਦਾ ਯਾਰ ਆ ਜਾ ਲੈ ਲੈਂਦੇ ਹਾਂ।
ਹੂੰ।
ਉਹ ਜਿਹੜੇ ਵਧੀਆ ਵਧੀਆ ਟੌਪਿਕ ਆ ਉਹ ਚੱਕ ਲੈਂਦਾ ਵਿੱਚੋਂ ਰੱਖ ਲੈਂਦਾ।
ਅੱਛਾ।
ਉਸ ਤੋਂ ਬਾਅਦ ਕਹਿੰਦਾ ਗਾ, ਕਹਿੰਦਾ ਹਰਮਨ ਇਹੋ ਜਿਹੀਆਂ ਤਾਂ ਕਹਿੰਦਾ ਟਰੰਕ ਭਰੇ ਪਏ ਆ ਸਾਡੇ, ਕਹਿੰਦਾ ਇਹੋ ਜਿਹੇ ਟਰੰਕ ਭਰੇ ਪਏ ਆ ਵੀਰੇ।
ਅੱਛਾ।
ਕਹਿੰਦਾ ਮੈਂ ਕਿਹਾ ਯਾਰ ਇਹ ਵੀ ਪੰਗਾ ਗਾ।
ਹੂੰ।
ਮੈਂ ਉਹ ਵੀ ਮਤਲਬ ਠੋਕਰ
ਉਹਨਾਂ ਤੇ ਸਕਰੀਨ ਪਲੇ ਬਣ ਜਾਂਦਾ, ਹੋ ਜਾਂਦਾ ਸਾਰਾ ਕੁਛ ਕਿ ਨਹੀਂ, ਜਿਹੜੀਆਂ ਸਟੋਰੀਆਂ ਦਿੱਤੀਆਂ?
ਹਾਂ ਕਰ ਲੈਂਦੇ ਆ, ਜਿਹੜੀਆਂ ਦਿੱਤੀਆਂ ਹੋਈਆਂ ਸਟੋਰੀਆਂ ਨੇ ਉਹ ਬੰਦੇ ਕਰ ਲੈਂਦੇ ਆ।
ਹੂੰ
ਪਰ ਉਹ ਸਿਸਟਮ ਐਂ ਆ, ਜੇ ਆਪਾਂ ਬੋਲਦੇ ਵੀ ਆ, ਕਹਿੰਦੇ ਵੀ ਇਹ ਗੱਲ ਕਹਿ ਦਿੰਦੇ ਆ ਵੀ ਆਹ ਮੇਰੀ ਲਿਖੀ ਆ, ਸ਼ਾਇਦ ਉਹ 'ਚ ਵੀ ਐ ਹੋ ਸਕਦਾ ਆਪਾਂ ਨੂੰ ਹੀ ਭੰਡ ਦੇਣ ਉਹ ਬੰਦੇ ਇੱਥੇ ਬੈਠੇ ਬੈਠੇ ਵੀ ਚਲੋ ਉਹ ਸੀਗਾ, ਆਪਾਂ ਚਲੋ ਛੱਡਿਆ।
ਹੂੰ
ਮੈਂ ਕਿਹਾ ਚਲੋ ਜੇ ਪਰਮਾਤਮਾ ਨੇ ਆਪਾਂ ਨੂੰ ਦਿੱਤਾ, ਜੇ ਇਹ ਸੀ ਤਾਂ ਇਦੋਂ ਵੀ ਵਧੀਆ ਹੀ ਕਰਾਂਗੇ, ਉਸ ਤੋਂ ਹੀ ਵਧੀਆ ਲਿਖਦਾ ਜ਼ਿੰਦਗੀ ਦੀ ਲਾਈਫ ਤੋਂ ਮੰਨ ਕੇ ਚਲੋ ਪੁਰਾਣੇ ਲੈਵਲ ਦੀ ਲਿਖਦਾ ਸਟੋਰੀ, ਬਹੁਤ ਵਧੀਆ ਲਿਖਦਾ।
ਹੂੰ
ਇੱਕ bibobhua ਨਾਲ ਰਲਦਾ ਸੀ ਫਿਰ ਮੈਂ ਉਹਨਾਂ ਨਾਲ, ਮਤਲਬ ਕਿਉਂਕਿ ਆਪਾਂ ਨੂੰ ਕੋਈ ਜਾਣਦਾ ਨਹੀਂ ਸੀ, ਕੋਈ ਨਵਾਂ ਨਾਲ ਇੱਕ ਬੰਦਾ ਲੈਣਾ ਪੈਣਾ ਸੀ ਆਪਾਂ ਨੂੰ, ਜਿਹਦੇ ਨਾਲ ਆਪਣਾ ਲੈਵਲ ਅਪ ਹੋ ਜੇ।
ਹੂੰ।
ਆਪਾਂ ਵੀ ਬੱਪੂ ਕਹਿਣ ਲੈਂਦੇ ਜੀ, ਉਹਨਾਂ ਨੇ ਆਪਣਾ ਬਹੁਤ ਸਾਥ ਦਿੱਤਾ, ਪਰ ਉਹ ਵੀ ਬੰਦੇ ਭੋਲੇ ਨੇ, ਉਹਦਾ ਕਰਕੇ ਹੀ ਉਹਨਾਂ ਨੂੰ ਵੀ ਬਹੁਤ ਮੁਸੀਬਤਾਂ ਝੇਲਣੀਆਂ ਪੈ ਗਈਆਂ।
ਅੱਛਾ।
ਉਹ ਵੀ ਉਹਨਾਂ ਮੈਨੂੰ ਇੱਕ ਡਾਇਰੈਕਟਰ ਨਾਲ ਮਿਲਾ ਦਿੰਦੇ ਨੇ, ਉਹ ਡਾਇਰੈਕਟਰ ਵੀ ਉਸੇ ਪਹਿਲਾਂ ਵਾਲੇ ਤਰ੍ਹਾਂ ਹੀ ਕਰਦਾ, ਕਹਿੰਦਾ ਮੈਂ ਤੁਹਾਨੂੰ ਆਹ ਲੋਕੇਸ਼ਨ ਦੇ ਦੇਣੀ ਆ, ਬੱਕਰੀਆਂ ਦੇ ਦੇਣੀਆਂ ਵਿੱਚ, ਆਹ ਕਰ ਦੇਣਾ ਜੀ।
ਅੱਛਾ। ਹੂੰ। ਅੱਛਾ।
ਮੈਂ ਸੋਚਦਾ ਵੀ ਇੰਨਾ ਕੁਛ ਦੇ ਰਿਹਾ ਵਿੱਚ, ਪਰ ਤੁਸੀਂ ਪੈਸੇ ਕਰ ਲਓ।
ਹੂੰ।
ਮਾਤਾ ਨੂੰ ਪੁੱਛਦਾ, ਮਾਤਾ ਕੀ ਕਰਦੀ ਆ ਵਿਚਾਰੀ, ਕਾਂਟੇ ਲਾ ਕੇ ਦੇ ਦਿੰਦੀ ਆ ਆਪਦੇ। ਮੇਰੇ ਕੋਲੇ ਜੋ ਕੁਛ ਹੁੰਦਾ, ਫੋਨ ਹੁੰਦਾ, ਜਿਹੜਾ ਵੀ ਕੁਛ ਹੁੰਦਾ, ਆਪਾਂ ਸਾਰਾ ਕੁਛ ਫੋਨ ਵੀ ਵੇਚ ਦਿੰਦੇ ਆ ਜੀ।
ਫੋਨ ਵੀ ਵੇਚ ਦੇਣਾ।
ਸੋਚਿਆ ਬਸ ਤੇਲ ਪਵਾ ਲਈਦਾ, ਟੈਂਕੀ ਭਰਾ ਲਈਦੀ ਇੱਕ ਵਾਰੀ ਮੋਟਰਸਾਈਕਲ ਦੀ, ਇੱਕ ਮੁੰਡਾ ਰਲ ਜਾਂਦਾ, ਇੱਥੋਂ ਚੜ੍ਹ ਜਾਂਦੇ ਰਾਤ ਨੂੰ 3 ਵਜੇ ਜਾ ਵੜਦੇ ਤੜਕੇ, ਕਿਉਂਕਿ ਵਾਟ ਬਹੁਤ ਸੀਗੀ ਉੱਥੋਂ ਦੀ।
ਹੂੰ। ਅੱਛਾ।
ਜਾ ਕੇ ਉਹ ਵੀ ਪਹਿਲਾਂ ਵਾਂਗ ਹੀ ਕਰਦੇ ਆ, ਕਹਿੰਦੇ ਆ ਪਹਿਲਾਂ ਪੈਸੇ ਧਰੋ, ਪਹਿਲਾਂ ਜਾ ਕੇ ਉੱਥੇ ਪੈਸੇ ਦੇ ਦਿੰਦੇ ਆ।
ਅੱਛਾ।
ਉਹ ਚੱਕਦੇ ਆ ਕੈਮਰਾ, ਬਣਾਉਂਦੇ ਵੀਡੀਓ ਸਾਰੀ ਬਣ ਜਾਂਦੀ ਆ।
ਹੂੰ।
ਅਖੀਰੀ ਕੀ ਹੁੰਦਾ, ਉਹ ਵੀਡੀਓ ਹੀ ਬਣਦੀ ਆ, ਪਰ ਕੀ ਉਹਨੂੰ ਹੀ ਬੰਦਾ ਕੋਈ ਕਹਿ ਦਿੰਦਾ ਇਹੀ ਵੀਡੀਓ ਸਾਨੂੰ ਸਟੋਰੀ ਚਾਹੀਦੀ ਆ, ਇਕੱਲੀ ਸਟੋਰੀ ਚਾਹੀਦੀ ਆ, ਪਰ ਵੀ ਬੰਦੇ ਨਹੀਂ ਇਹ ਲੈਣੇ।
ਹੂੰ।
ਇੱਥੇ ਉਹ ਕੋਈ ਬੰਦਾ ਲਾਉਂਦਾ ਪੈਸੇ, ਉਹ ਕਹਿੰਦਾ ਵੀ ਇੱਥੇ ਮੇਰਾ ਮੁੰਡਾ ਹੀ ਆਉਣਾ ਚਾਹੀਦਾ। ਉਹ ਮੈਨੂੰ ਕਹਿੰਦਾ ਹਰਮਨ ਇਹੋ ਜਿਹੀਆਂ ਥੋੜ੍ਹੀਆਂ ਚੱਲਦੀਆਂ। ਜਿਹੜਾ ਬੰਦਾ ਇੱਕ ਟਾਈਮ ਇਹ ਕਰਿਆ ਬਈ ਯਾਰ ਸਟੋਰੀ ਤੇਰੀ ਵਧੀਆ ਹੈਗੀ, ਉਹ ਬੰਦਾ ਵੀ ਆਪਾਂ ਨੂੰ ਮੰਨ ਕੇ ਠੋਕਰ ਮਾਰ ਦਿੰਦਾ।
ਹੂੰ।
ਪਰ ਉੱਥੇ ਖਿਆਲ ਜਾਂਦਾ, ਮੈਨੂੰ ਲੱਗਦਾ ਵੀ ਕਿਤੇ ਯਾਰ ਦੂਜੇ ਬੰਦੇ ਗਲਤ ਆ, ਪਰ ਉੱਥੇ ਪਤਾ ਲੱਗਦਾ ਉਹ ਬੰਦਾ bibobhua ਕੰਮ ਕਰਾਈ ਜਾਂਦਾ ਸੀ, ਉਹਨਾਂ ਨੂੰ ਵੀ ਕੋਈ ਪੇਮੈਂਟ ਨਹੀਂ ਦਿੱਤੀ ਉਹਨੇ ਬੰਦੇ ਨੇ। ਪਰ ਨਫ਼ਰਤ ਸਾਡੇ ਵਿੱਚ ਦੋਵਾਂ ਵਿੱਚ ਪਾ ਗਿਆ, ਮੇਰੇ ਉਹਨਾਂ ਕੋਲੇ ਭੰਡ ਗਿਆ, ਉਹਦੇ ਕੋਲੇ ਮੈਨੂੰ ਭੰਡ ਗਿਆ, ਦੋਵਾਂ ਦਰਾਰ ਪੈਣੀ ਹੁੰਦੀ ਆ।
ਹੂੰ, ਦੋਵਾਂ 'ਚ ਦਰਾਰ ਪੈਣੀ ਸ਼ੁਰੂ ਹੋ ਗਈ।
ਪਰ ਇੱਕ ਦਿਨ ਉਹਨਾਂ ਦੇ bibobhua ਦੇ ਪੀਏ ਦਾ ਫੋਨ ਆਉਂਦਾ, ਮੰਨ ਕੇ ਚਲੋ ਆਪਾਂ ਨੂੰ ਆਉਂਦਾ ਗਾ, ਉਹ ਲਾਉਂਦੇ ਆ, ਕਹਿੰਦੇ ਹਰਮਨਾ ਵੀ ਐਂ ਕਰਕੇ ਵੀ ਤੇਥੋਂ ਪੇਮੈਂਟ ਲੈਣੀ ਆ।
ਹੂੰ।
ਮੈਂ ਕਿਹਾ ਕਿਸ ਚੀਜ਼ ਦੀ ਲੈਣੀ ਆ? ਕਹਿੰਦੇ ਵੀ ਐਂ ਕਰਕੇ ਤੇਥੋਂ 10,000 ਰੁਪਏ ਲੈਣਾ। ਮੈਂ ਕਹਿੰਦਾ ਸਰ ਮੈਂ ਤਾਂ ਪਹਿਲਾਂ ਹੀ ਦੇਤੇ ਸੀਗੇ।
ਹੂੰ।
ਕਹਿੰਦਾ ਪਰ ਸਾਡੀ ਵੀ ਰੱਖ ਗਿਆ ਉਹ ਬੰਦਾ। ਉਸ ਤੋਂ ਬਾਅਦ ਹੀ ਉਹ ਮਿਲਣ ਆਉਂਦੇ ਆ ਜੀ ਮੈਨੂੰ, ਮਿਲਣ ਤੋਂ ਬਾਅਦ ਉਹ ਕਹਿੰਦੇ ਵੀ ਸੁਣਦੇ ਆ ਸਟੋਰੀਆਂ, ਸੁਣਦੇ ਆ, ਉਹਨਾਂ ਨੂੰ ਵਧੀਆ ਲੱਗਦੀਆਂ ਜੀ।
ਹੂੰ।
ਅੱਜ ਦੇ ਟਾਈਮ 'ਚ ਤੁਸੀਂ ਦੇਖਿਆ ਵੀ ਆਪਣੇ ਘਰ ਹੀ ਨੇ ਹੁਣ ਵੀ, ਹੈ ਨਾ ਜੀ।
ਹੂੰ।
ਫਿਰ ਉਹ ਆਪਣੇ ਨਾਲ ਰਲ ਕੇ ਕਰਦੇ ਆ, ਉਸ ਤੋਂ ਬਾਅਦ ਕਾਮਯਾਬੀ ਆਪਣੇ ਨਾਲ ਤੁਰਨ ਲੱਗ ਪੈਂਦੀ ਆ ਜੀ। ਵੀਡੀਓ ਬਣਾਉਂਦੇ ਆ, bibobhua ਦਾ ਲਾਣਾ ਜੀ, ਇਹਦੇ ਪਾਰਟ ਸ਼ੁਰੂ ਹੋ ਰਿਹਾ ਜੀ ਹੁਣ, ਜਿਵੇਂ ਮੰਨ ਕੇ ਚੱਲੋ ਜੀ, ਉਹ ਬਣਾਉਂਦੇ ਜੀ, ਅੱਡੋ ਚੈਨਲ ਨੂੰ ਸੇਲ ਕਰ ਦਿੰਦੇ ਆ। ਇਹਨੂੰ ਪੇਮੈਂਟ ਜੋ ਤੂੰ ਘਰੇ ਜਾ ਲੈ ਕੇ ਸਟੋਰੀ ਫੇਰ ਘੱਲ ਦਿੰਦਾ।
ਹੂੰ।
ਕਈ ਕਹਿ ਦਿੰਦੇ ਆ ਸਟੋਰੀ ਸੁਣ ਲਈ ਆ, ਉਸ ਤੋਂ ਬਾਅਦ ਕਹਿ ਦਿੰਦੇ ਸੀਗੇ ਵੀਰੇ ਵਧੀਆ ਨਹੀਂ ਸਿਸਟਮ ਤੇਰਾ, ਮੰਨ ਕੇ ਵਧੀਆ ਨਹੀਂ ਲੱਗੀ ਸਟੋਰੀ।
ਹੂੰ।
ਪਰ ਮਗਰੋਂ ਪਤਾ ਲੱਗਦਾ 15 ਦਿਨ ਬਾਅਦ ਉਹੀ ਸਟੋਰੀ ਮੇਰੀ ਆ ਜਾਂਦੀ ਹੈ, ਪਰ ਨਾਮ ਬਦਲ ਕੇ ਆ ਜਾਂਦੀ ਹੈ, ਸਟੋਰੀ ਸਾਰੀ ਆਪਣੀ ਹੁੰਦੀ ਹੈ, ਥੋੜ੍ਹਾ ਘਣਾ ਚੇਂਜ ਕਰ ਦਿੰਦੇ ਉਹ ਚੀਜ਼ਾਂ 'ਚ। ਉਹ ਚੀਜ਼ਾਂ 'ਚ ਕੁਛ ਨਹੀਂ ਆਪਾਂ ਨੂੰ ਪਰ
ਕੀਮਤ ਪਤਾ ਲੱਗਿਆ ਵੀ ਇੱਕ ਸਟੋਰੀ ਲਿਖਦੇ ਹਾਂ ਆਪਾਂ, ਸਿਰਫ ਉਹ ਵਰਕੇ ਦੇ ਅੱਖਰ ਨਹੀਂ, ਕਿੰਨੀ ਕੁ ਹੁੰਦੀ ਹੈ, ਪਤਾ ਲੱਗਿਆ ਕਦੇ
ਲੱਖ ਰੁਪਏ ਤੱਕ ਜਾ ਵੜਦੀ ਜਿਹੜੀ ਸਟੋਰੀ ਜੀ ਵਧੀਆ ਜੀ, ਥੋੜ੍ਹੀ ਘੱਟਦੀ ਰੱਖ ਦਈਏ, 30,000 ਤੋਂ ਸਟਾਰਟਿੰਗ ਹੈ ਜੀ, 30,000 ਤੋਂ 4000 ਦੇ ਵਿੱਚ YouTube ਦੀ ਇਨਕਮ ਮੇਰੇ ਹਿਸਾਬ ਨਾਲ ਆਈ।
ਇੱਕ ਸਟੋਰੀ? ਹੂੰ। ਅੱਛਾ। ਤੇ ਇਹ ਨਹੀਂ ਹੁੰਦਾ ਕਿਤੇ ਵੀ ਇਹ ਆਪਾਂ ਤੋਂ 30,000 ਦੀ ਲੈ ਲਈ, ਅੱਗੇ ਜ਼ਿਆਦਾ ਵੇਚਦੀ, ਇਸ ਤਰ੍ਹਾਂ ਹੋਇਆ ਕੋਈ, ਲੱਗਿਆ ਕੋਈ ਕਦੇ?
ਸਰ ਬਹੁਤ ਵਾਰੀ ਹੋਇਆ, ਕਿਹੜਾ ਇੱਕ ਵਾਰੀ ਹੋਇਆ ਜੀ।
ਅੱਛਾ।
ਜਿਹੜੇ ਬੰਦੇ ਬੈਠੇ ਆ ਮੈਨੂੰ ਲੱਗਦਾ ਜੀ ਫਿਲਮ ਲਾਈਨ 'ਚ ਹੈਗੀ ਆਏ ਨੇ, ਮੂੰਹ ਦੇ ਮਿੱਠੇ ਨੇ, 100 'ਚੋਂ ਇੱਕ ਹੀ ਹੋਊਗਾ ਮੈਨੂੰ ਲੱਗਦਾ ਜੀ, ਮੂੰਹ ਦੇ ਮਿੱਠੇ ਨੇ ਪਰ ਪਿੱਠ ਪਿੱਛੇ ਛੁਰੀਆਂ ਮਾਰਦੇ ਨੇ। ਲੈਣ ਤੋਂ ਬਾਅਦ ਆਪਣਾ ਹੀ ਵਜੂਦ ਮਿਟਾਉਣ ਦੀ ਕੋਸ਼ਿਸ਼ ਕਰਦੇ ਆ ਵੀ ਜਿੱਥੇ ਇੱਥੇ ਆਪਣੇ ਲਿੰਕ ਆ ਉੱਥੋਂ ਤੋੜ ਦਿੰਦੇ ਆ ਪਿੱਛੋਂ।
ਹੂੰ।
ਜਦ ਕਿ ਬਾਹਲੀ ਗੱਲ ਕੀ, ਹੁਣ ਤੁਸੀਂ ਦੇਖੋ ਆਪਾਂ ਵੀਡੀਓ ਫੜਾਉਣ ਜਾਂਦੇ ਹਾਂ, ਉਹ ਬੰਦਿਆਂ ਨੂੰ ਵੀ ਫੋਨ ਆਉਂਦਾ ਵੀ ਯਾਰ ਐਦੂ ਵਧੀਆ ਤਾਂ ਅਸੀਂ ਦੇ ਦਿਆਂਗੇ ਯਾਰ, ਛੱਡ ਪਰੇ ਇਹਨੂੰ ਯਾਰ, ਰਹਿਣ ਦੇ।
ਅੱਛਾ। ਹੂੰ ਹੂੰ।
ਕੈਂਸਲ ਕਈ ਵਾਰੀ ਮੋੜ ਦਿੰਦੇ ਸਾਨੂੰ, ਉੱਥੋਂ ਹੀ ਮੋੜਿਆ ਜਾਂਦਾ ਜੀ।
Gugugill ਦੇ ਜਿਵੇਂ ਡੁਪਲੀਕੇਟ ਰੋਲ ਕਰਦੇ ਆ, ਕੋਈ ਡਾਇਲੌਗ ਯਾਦ ਹੈਗਾ?
ਉੱਥੇ ਹੀ ਮੰਨ ਕੇ ਚੱਲੋ ਆਪਾਂ ਬੋਲ ਦਿੰਦੇ ਹਾਂ ਰਾਤ ਉਹਦੇ ਡੁਪਲੀਕੇਟ 'ਚ ਵੀ ਮੰਨ ਕੇ ਚਲੋ ਕਮੇਡੀ ਹੁੰਦੇ ਸੀਗੇ ਜੀ ਆਪਣੇ ਡਾਇਲੋਗ ਵੀ।
ਹੂੰ ਹੂੰ
ਔਰ ਰਾਤ ਹੀ 100 ਕਤਲ ਕਰਕੇ ਪਿਆ ਓਏ, ਨਾਲ ਦਾ ਪੁੱਛਦਾ ਹੀ, ਕਹਿੰਦਾ ਸਰਦਾਰ ਜੀ 100 ਕਤਲ?
ਹੂੰ ਹੂੰ
ਉਹ ਫਰਾਟਾ ਚੱਲਦਾ ਰਹਿ ਗਿਆ ਸੀ, 100 ਮੱਛਰ ਮਰ ਗਿਆ। ਉਹ ਕਹਿੰਦਾ ਜਨਾਬ ਠੀਕ ਹੈ ਜੀ। ਉੱਥੇ ਜਾਂਦੇ ਆ, ਮੰਨ ਕੇ ਚਲੋ ਇਦਾਂ ਦਾ ਹੀ ਸੀਨ ਹੈ ਜੀ। ਇੱਥੋਂ ਜਾਂਦੇ ਜਦੋਂ ਦਲੇਰ ਬਣ ਕੇ ਵੀ ਸਾਲਾ ਆਇਆ ਹੁੰਦਾ ਜੀ ਘਰੇ, ਉਹ ਕਹਿੰਦਾ ਮੈਨੂੰ ਬਾਹਰਲੇ ਬੰਦਿਆਂ ਨੇ ਕੁਛ ਆਖਿਆ ਹੈਗਾ, ਜਾਂਦਾ ਉਹਨਾਂ ਦੇ ਘਰੇ ਜਾ ਕੇ ਲੱਤ ਮਾਰਦਾ, ਜਾ ਕੇ ਕਹਿੰਦਾ ਬਾਹਰ ਖੋਲੋ ਓਏ।
ਹੂੰ ਹੂੰ ਹੂੰ
ਤੇ ਉਹ ਆਉਂਦੇ, ਉਹ ਕਹਿੰਦਾ ਬੁੜਿਆ ਕਿਹੜਾ ਲੱਤਾਂ ਮਾਰੀ ਜਾਂਦਾ ਬਾਹਰ ਚ, ਕਹਿੰਦਾ ਜਦੋਂ ਕੁੱਕੜ ਦੀ ਮੌਤ ਆਉਂਦੀ ਆ ਬਨੇਰੇ ਤੇ ਚੜ੍ਹ ਕੇ ਬੋਲਦਾ ਜਾ ਕੇ।
ਹੂੰ
ਕਹਿੰਦਾ ਉੱਥੇ ਜਾ ਕੇ ਜਦੋਂ ਜਾਂਦਾ ਜੀ, ਉਹਨਾਂ ਜਾ ਕੇ ਧਮਕੀ ਮਾਰਦਾ, ਉਹ ਪਿੱਛੇ ਰਹੀਂ ਆਪਦੇ ਸਾਲੇ ਨੂੰ, ਕਹਿੰਦਾ ਪਿੱਛੇ ਰਹੀਂ ਓਏ ਮੇਰੇ ਪਿੱਛੇ, ਇਹਨਾਂ ਵੱਡੇ ਬਦਮਾਸ਼ਾਂ ਨੂੰ ਤਾਂ ਮੈਂ ਦੇਨਾ ਗਾ। ਉਹ ਜਦੋਂ ਮੈਨੂੰ ਵੀ ਡਹਿ ਪੈਂਦੇ ਕੁੱਟ, ਮੈਂ ਤਾਂ ਸਰਦਾਰ ਜੀ ਆਟਾ ਮੰਗਣ ਆਇਆ ਸੀਗਾ, ਇਹ ਅੱਜ ਛੱਡ ਦਿਓ ਜੀ, ਅੱਜ ਛੱਡ ਦਿਓ ਜੀ।
<laughs>
ਕੁਛ ਇਹੋ ਜਿਹੀ ਟਾਈਪਿੰਗ ਰੱਖੀ ਹੈ ਜੀ ਉਹ 'ਚ ਆਪਾਂ ਮੰਨ ਕੇ ਚੱਲੋ।
ਹੂੰ। ਜਿਵੇਂ ਕੋਠੀ ਆਪਾਂ ਵੇਖੀ ਹੈ ਨਾ, ਕੋਠੀ ਸ਼ੁਰੂ ਕਰ ਲਈ, ਉਹ ਲੋਕ ਵੀ ਆਖਦੇ ਨੇ ਹੁਣੇ ਵੀ ਇਹ ਮੁੰਡਾ ਕਿੱਧਰ ਤੁਰਿਆ ਫਿਰਦਾ, ਕਿੱਧਰੋਂ ਪੈਸੇ ਪੂਸੇ ਜੀ ਆਈ ਜਾਂਦੇ ਆ, ਐ ਨਹੀਂ ਸੋਚਦੇ ਲੋਕ ਵੀ?
ਹਾਂਜੀ ਸਰ। ਹਾਂਜੀ, ਕੁਛ ਝੇਡਾਂ ਵੀ ਉਹ 'ਚ ਕਰਦੇ ਸੀ, ਕੋਠੀ ਭਾਲੀ ਬਈ ਫਿਲਮਾਂ ਬਣਾ ਕੇ ਫਲਾਨਾ ਕਰ ਲਿਆ ਬਈ ਇਹਨਾਂ ਨੇ, ਕੁਛ ਝੇਡਾਂ ਮਜ਼ਾਕ ਲੈਂਦੇ, ਪਰ ਵਿੱਚੋਂ ਆਪਾਂ ਨੂੰ ਪਤਾ ਲੱਗਦੀ ਆ, ਵਿੱਚੋਂ ਦਿਲ ਤਾਂ ਉਹਨਾਂ ਨੂੰ ਪਤਾ ਵੀ ਕਿੱਥੋਂ ਆ ਰਿਹਾ ਕਿੱਥੋਂ ਨਹੀਂ ਆ ਰਿਹਾ, ਹਨਾ ਜੀ।
ਹਾਂ। ਹੂੰ ਹੂੰ
ਉਹ ਦਿਲ 'ਚ ਤਾਂ ਉਹਨਾਂ ਦੇ ਹੈਗੀ ਆ ਖਾਰ, ਜਦ ਕਿ ਬਹੁਤ ਸਟਰਗਲ ਕਰਕੇ ਆਪਾਂ ਆਪਦਾ ਨਾਮ ਹੀ ਮੰਨ ਕੇ ਚੱਲੋ ਬਹੁਤ ਜ਼ਿਆਦਾ ਦੁਕਾਨਾਂ ਦੁਕਾਨਾਂ ਤੇ ਲਾ ਲਓ, ਬਹੁਤ ਬੰਦਿਆਂ ਨਾਲ ਜੀ ਜੀ ਕਰਕੇ ਆਪਾਂ ਨਾਮ ਬਣਾ ਲਿਆ ਜੀ।
ਹੂੰ।
ਪਰ ਬੋਲਦੇ ਹੀ ਪਰ ਵੀ ਇੱਕ ਸਿਸਟਮ ਹੈਗਾ ਜੀ, ਐ ਨਹੀਂ ਹਰੇਕ ਨੂੰ ਜੀ ਨਹੀਂ ਗਾ ਜੀ। ਜਿਹੜਾ ਬੰਦਾ ਆਪਾਂ ਨੂੰ ਲੱਗਦਾ ਬੰਦਾ ਆਪਣੇ ਲਈ ਸਹੀ ਆ, ਉਹ ਬੰਦੇ ਨਾਲ ਵਰਤੋ ਜਿਹੜਾ ਆਪਣੇ ਕੰਮ ਆ ਸਕਦਾ ਹਰੇਕ ਦੇ ਨਾਲ।
ਘਰਦਿਆਂ ਨੂੰ ਨਹੀਂ ਐ ਲੱਗਿਆ ਕਦੇ ਮੁੰਡਾ ਕਿੱਧਰ ਤੁਰਿਆ ਫਿਰਦਾ ਆ, ਕਦੇ ਕੋਈ ਬੁੜੀ ਆ ਗਈ, ਕਦੇ ਕੋਈ ਆ ਗਈ, ਨਾਲ ਐ ਨਹੀਂ ਸ਼ੰਕਾ ਇਹ ਨਹੀਂ ਲੱਗਦਾ ਵੀ ਘਰਦੇ ਨਹੀਂ ਕਰਦੇ ਵੀ ਆ ਕੀ ਹੋਈ ਜਾਂਦਾ?
ਮਤਲਬ ਕਿ ਸਿਸਟਮ ਹੈਗਾ ਜੀ, ਜਿਵੇਂ ਆਪਣੇ ਹੁਣ ਲੇਡੀਜ਼ ਹੁੰਦੀਆਂ ਨੇ ਨਾਲ ਆਉਂਦੀਆਂ ਨੇ, ਕਿਤੇ ਆਪਣਾ ਐਡਾ ਬਜਟ ਨਹੀਂ ਵੀ ਆਪਾਂ ਬਾਹਰ ਜਾ ਕੇ ਕਿਰਾਏ 'ਤੇ ਘਰ ਲੈ ਕੇ ਜਾ ਕੇ ਉੱਥੇ ਬਣਾ ਲਈਏ।
ਹੂੰ ਹੂੰ
ਇੱਥੇ ਆਉਂਦੀਆਂ ਨੇ, ਹੁਣ ਨਾ ਤਾਂ ਆਪਾਂ ਮਾਂ ਪਿਓ ਨੂੰ ਸਮਝਾ ਸਕਦੇ ਹਾਂ, ਨਾ ਉਹ ਜੇ ਲੇਡੀਜ਼ ਆਉਂਦੇ ਨੇ ਜੋ ਬੰਦੇ ਆਉਂਦੇ ਨੇ ਉਹਨਾਂ ਨੂੰ ਸਮਝਾ ਸਕਦੇ।
ਹੂੰ।
ਉਹ ਕੀ ਕਰਦੇ ਆ, ਰਾਤ ਨੂੰ ਤੁਰਨ ਫਿਰਨ ਚੱਲ ਪੈਂਦੇ ਆ ਵੀ ਸ਼ਹਿਰ ਛਵਾਟੇ 'ਤੇ, ਜੋ ਪਿੰਡ ਵਿੱਚ ਦੀ ਟੱਪਦੇ ਆ, ਲੈ ਨਚਾਰ ਨੱਚੂਗਾ ਫਲਾਨਾ ਕਰੂਗਾ ਜੀ, ਐਦਾਂ ਦੇ ਵਰਡ ਯੂਜ਼ ਕਰਦੇ ਆ। ਡੈਡੀ ਨੂੰ ਭਰਦੇ, ਲੈ ਬੁੜੀਆਂ ਲੈ ਗਿਆ, ਉਹ ਜਾਂਦੇ ਖੇਤ ਬੰਨੀ ਨੂੰ, ਡੈਡੀ ਕਿੱਧਰ ਲੁੱਚ ਪਾਉ ਖੋਲਿਆ, ਮਤਲਬ ਪੈਂਦੀਆਂ ਘਰੋਂ ਗਾਲਾਂ ਵੀ ਪੈਂਦੀਆਂ।
ਅੱਛਾ।
ਪਰ ਜਦੋਂ ਫਾਦਰ ਨੂੰ ਕਹੀਦਾ ਵੀ ਆਪਾਂ ਭੈਣ ਬਣਾ ਕੇ ਕੰਮ ਕੀਤਾ ਅੱਜ ਤੱਕ, ਕਦੇ ਕੋਈ ਦਿਲ 'ਚ ਨਹੀਂ ਰੱਖਿਆ ਵਾ, ਕਿਉਂਕਿ ਆਪਣਾ ਜਿਹੜਾ ਮਤਲਬ ਕਿ ਨਿਸ਼ਾਨਾ ਗਾ ਆਪਣਾ ਉੱਥੇ ਆ ਵੀ ਕੰਮ ਤੱਕ ਪਹੁੰਚਣਾ, ਆਪਾਂ ਨਾ ਕਿਸੇ ਦਾ ਮਾੜਾ ਕੀਤਾ ਜੀ, ਹੈ ਨਾ ਜੀ।
ਹੂੰ
ਪਰ ਲੋਕੀ ਡੈਡੀ ਨੂੰ ਲੁੱਤੀਆਂ ਲਾਉਂਦੇ ਨੇ ਵੀ ਨਚਾਰ ਬਣ ਗਿਆ।
ਹੂੰ
ਨਚਾਰ ਦੀ ਗੱਲ ਦੱਸਦਾ ਜੀ ਤੁਹਾਨੂੰ ਮੈਂ, bibobhua ਕੇ ਜਾਂਦੇ ਹਾਂ ਅਸੀਂ ਸੈੱਟ 'ਤੇ ਜਾ ਕੇ, bibobhua ਕੇ ਬੰਦਾ ਜਿਹੜਾ ਮਤਲਬ ਕਿ ਉਹਨਾਂ ਦੇ ਨਾਲ ਮੇਕਰੀ ਕਰਨ ਆਉਣੀ ਸੀਗੀ, ਉਹ ਬੰਦੇ ਨੂੰ ਕੋਈ ਕੰਮ ਪੈਂਦਾ ਉਹ ਨਹੀਂ ਆਉਂਦਾ।
ਹੂੰ
ਉਧਰੋਂ ਸ਼ੋਅ ਬੁੱਕ ਕੀਤਾ ਸੀਗਾ ਇਹਨਾਂ ਨੇ, ਪਰ ਉਹ ਬੰਦੇ ਵੀ ਕਾਫੀ ਵੱਡੇ ਸੀਗੇ, ਉਹ ਹੁਣ ਜਾਏ ਬਿਨਾਂ ਵੀ ਸਰਦਾ ਨਹੀਂ ਸੀ। ਪਰ ਉਹ ਬੰਦੇ ਨੇ ਜਵਾਬ ਦਿੱਤਾ, ਇਹ ਕਹਿੰਦਾ ਵੀ ਤੂੰ ਯਾਰ ਡਾਇਲੋਗ ਵੀ ਬੋਲ ਲੈਣਾ, ਸ਼ੋਅ ਵੀ ਲਾ ਦੇਂਗਾ, ਸਟੇਜ ਵੀ ਕਰ ਦੇਗਾ, ਵੀ ਤੂੰ ਸਾਡੇ ਨਾਲ ਚੱਲ।
ਹੂੰ
ਮੈਂ ਕਿਹਾ ਜੀ ਮੈਂ ਤਾਂ ਕਿਤੇ ਬੋਲਿਆ ਨਹੀਂ, 13 ਡਾਇਲੋਗ ਮੈਨੂੰ ਲਿਖ ਕੇ ਦਿੰਦੇ ਆ ਪਰਚੀ ਤੇ, ਵੀ ਤੂੰ ਕਹਿੰਦੀ ਭੂਆ ਇਹ ਤਾਂ ਮੈਨੂੰ ਸਵਾਲ ਪੁੱਛ ਕੇ ਆਣੇ ਆ।
ਹੂੰ
ਮੈਨੂੰ ਲੱਗਦਾ ਵੀ ਇੱਧਰਲੇ ਇਲਾਕੇ 'ਚ ਕਿਹੜਾ ਕੋਈ ਮੈਨੂੰ ਜਾਣਦਾ ਸੰਗਰੂਰ 'ਚ, ਆਪਣਾ ਇੱਧਰ ਮੁਕਤਸਰ ਰਹਿ ਗਿਆ ਜੀ।
ਹੂੰ
ਮੈਂ ਕਹਿੰਦਾ ਚੱਲ ਭੂਆ ਚੱਲ ਵੜਦਾ ਨਾਲ ਤੁਰ ਜਾਂਦਾ।
ਹੂੰ ਹੂੰ
ਜਦੋਂ ਚੜ੍ਹਤਾ ਜਾਂਦਾ ਸਟੇਜ ਤੇ ਵਧੀਆ ਬੋਲੀ ਜਾਂਦਾ, ਤੀਜੇ ਡਾਇਲੋਗ ਵਾਰੀ ਨਿਗਾਹ ਜਾਂਦੀ ਆ ਕੁਰਸੀ ਤੇ, ਪਤਾ ਲੱਗਦਾ ਵੀ ਆਹ ਸਾਡੇ ਹੀ ਰਿਸ਼ਤੇਦਾਰ ਆਏ ਆ।
ਹੂੰ। ਅੱਛਾ।
ਜਦੋਂ ਵੇਖ ਕੇ ਹੱਥ ਕੰਬਣ ਲੱਗ ਪੈਂਦੇ ਆ। ਭੂਆ ਵੀ ਕਹਿੰਦੀ ਆ ਵੀ ਤੂੰ ਐ ਨਾ ਕਰ, ਮੰਨ ਕੇ ਚੱਲ। ਮੈਂ ਕਹਾਂ ਭੂਆ ਤੈਨੂੰ ਕੀ ਦੱਸਾਂ ਹੁਣ ਮੈਂ, ਮਤਲਬ ਕਿ ਸਾਹਮਣੇ ਰਿਸ਼ਤੇਦਾਰ ਬੈਠੇ ਆ, ਉਹਨਾਂ ਸਾਹਮਣੇ ਪਿੱਛੇ ਹੁੰਦੇ, ਕਹਿੰਦੇ ਵਧੀਆ ਨਚਾਰਾਂ ਵਾਲਾ ਕੰਮ ਤੋਰਿਆ, ਬਹੁਤ ਬੇਇੱਜ਼ਤੀ ਕਰਦੇ।
ਹੂੰ।
ਪਰ ਚਲੋ ਇਹੋ ਜਿਹੀਆਂ ਵੀ ਹੁੰਦੀਆਂ।
ਹੁਣ ਉਹੋ ਜਿਹਾ, ਹੁਣ ਤਾਂ ਮਾਹੌਲ ਉਹ ਜਿਹਾ ਬਣ ਗਿਆ ਹੋਣਾ ਘਰ ਦੇ ਵਿੱਚ ਹਨਾ।
ਹਾਂਜੀ ਹੁਣ ਮਾਹੌਲ ਬਣ ਗਿਆ, ਵਧੀਆ ਬਣ ਗਿਆ ਹੁਣ ਮਾਹੌਲ। ਦੇ ਘਰਦਿਆਂ ਨੂੰ ਪਤਾ ਲੱਗ ਗਿਆ ਆਉਣ ਜਾਣ ਵਾਲੇ ਆ ਗਏ ਆ, ਆ ਜਾਂਦੇ।
ਹੂੰ।
ਹੁਣ ਦੇਖੇ ਬਾਹਰ 'ਚ ਕੋਠੀ ਪਾਤੀ ਹੈ, ਘਰ ਦੇ ਉੱਧਰ ਰਹੀ ਜਾਂਦੇ ਨੇ, ਆਪਾਂ ਬਾਹਰ 'ਚ ਮੰਨ ਕੇ ਚਲੋ ਇੱਧਰ ਫਿਲਮ ਫੁਲਮ ਬਣਾਉਣੀ ਹੈ, ਪੁਰਾਣੇ ਘਰੇ ਚੱਲੀ ਜਾਂਦਾ ਰਹਿੰਦਾ ਸਿਸਟਮ, ਆਈ ਜਾਂਦੇ ਜਾਈ ਜਾਂਦੇ।
ਤੇ ਐਂ ਨਹੀਂ ਲੱਗਿਆ ਕਦੇ ਵੀ ਜ਼ਿੰਦਗੀ 'ਚ ਵੀ ਆਪਾਂ ਆਹ ਨਿਸ਼ਾਨਾ ਮਿੱਥ ਲੈਂਦੇ ਹਾਂ ਹਨਾ, ਜੇ ਮੈਂ ਪੜ੍ਹਿਆ ਹੁੰਦਾ ਤਾਂ ਕੁਛ ਹੋਰ ਕਰ ਸਕਦਾ ਸੀ, ਹੈਗਾ ਸੀ ਕੋਈ ਦਿਲ 'ਚ ਰਹੀ ਉਹ ਇੱਛਾ?
ਸਰ ਹੈਗੀ ਆ ਉਹ ਚੀਜ਼ ਦਿਲ 'ਚ ਆਉਂਦੀ ਆ ਕਿਤੇ ਕਿਤੇ, ਜਿੰਨਾ ਦਿਮਾਗ ਚਲੋ ਅੱਜ ਮਿਲਿਆ ਧੱਕੇ ਖਾ ਕੇ ਹੀ, ਕੋਈ ਬਦਾਮ ਖਾ ਕੇ ਨਹੀਂ ਅਕਲ ਆਉਂਦੀ ਗੀ, ਜਿੰਨੇ ਧੱਕੇ ਮੈਂ ਮਿਲੇ ਆ ਉਵੇਂ ਉਵੇਂ ਦਿਮਾਗ ਵੱਧਦਾ ਗਿਆ ਜੀ।
ਹੂੰ ਹੂੰ
ਪਰ ਮੰਨ ਕੇ ਚੱਲੋ ਜੀ ਇਹ ਆਪਾਂ ਇਹੀ ਚੀਜ਼ ਮਿੱਤ ਲਈ ਸੀਗੀ ਵੀ ਆਪਦਾ ਬਣਨਾ ਇੱਧਰ ਹੀ ਬਣਨਾ ਗਾ, ਪਰ ਦਿਲ 'ਚ ਆਉਂਦਾ ਸੀਗਾ ਕਿਤੇ ਕਿਤੇ ਫਿਰਦੇ ਫਿਰਦੇ ਜਾਂ ਪੜ੍ਹੇ ਲਿਖੇ ਜਾਂ ਬੈਠਣਾ, ਹਜੇ ਵੀ ਡਰ ਹੈਗਾ।
ਹੂੰ
ਅੱਜ ਮੈਂ ਤੁਹਾਡੇ ਕੋਲ ਦੱਸ ਰਿਹਾ ਵੀ ਮੈਨੂੰ ਲਿਖਣਾ ਨਹੀਂ ਆਉਂਦਾ ਗਾ, ਪਰ ਉਹ ਬੰਦਿਆਂ ਨੂੰ ਨਹੀਂ ਪਤਾ, ਕਿਉਂਕਿ ਮੈਂ ਇੱਕ ਦੋਸਤ ਆ ਪਿੰਡ ਆਪਣਾ, ਉਹਦੇ ਕੋਲ ਜਾ ਕੇ ਬਹਿ ਜਾਂਦਾ, ਉਹਨੂੰ ਬੋਲੀ ਜਾਂਦਾ, ਉਹ ਕੰਪਿਊਟਰ ਟਾਈਪਿੰਗ ਕਰੀ ਜਾਂਦਾ, ਜਦ ਕਿ ਉਹਨਾਂ ਨੂੰ ਇਹ ਲੱਗਦਾ ਵੀ ਇਹ ਬੰਦਾ ਵੀ ਬਹੁਤ ਤਕੜੇ ਲੈਵਲ ਦੀਆਂ ਸਟੋਰੀਆਂ ਲਿਖਦਾ, ਵੀ ਇੱਥੋਂ ਦੀ ਮਤਲਬ ਕਿ ਇਹਦੇ ਕੰਪਿਊਟਰ ਟਾਈਪਿੰਗ ਹੁੰਦੀ ਆ, ਪਰ ਉਹਨਾਂ ਨੂੰ ਕੀ ਪਤਾ ਹਰਮਨ ਪਿੱਛੋਂ ਪੈਨ ਚਲਾਉਣਾ ਨਹੀਂ ਆਉਂਦਾ ਗਾ ਉਹਨੂੰ।
ਹੂੰ।
ਕਈ ਵਾਰੀ ਬੈਠ ਜਾਂਦਾ, ਡਰ ਲੱਗਦਾ, ਕਈ ਵਾਰੀ ਐਂ ਵੀ ਪੈਨ ਕਾਪੀ ਫੜਾ ਦੇਣਗੇ, ਡਾਇਲੋਗ ਲਿਖ ਲਈ ਯਾਰ ਹਰਮਨ, ਉਦੋਂ ਡਰ ਜਿਹਾ ਲੱਗੀ ਜਾਂਦਾ ਯਾਰ ਕਦੇ ਵੇਖੀ ਕਿਤੇ ਲਿਖਣ ਨੂੰ ਨਾ ਕਹਿ ਦੇਣਾ, ਹਾਂ ਲਿਖਣਾ ਨਾ ਆਇਆ, ਹਾਂਜੀ ਵੀ ਸਾਰੇ ਸਾਹਮਣੇ ਬੇਇੱਜ਼ਤੀ ਨਾ ਹੋ ਜਾਏ ਕਿਤੇ।
ਵੀ ਕਿਤੇ ਉਹ ਲਿਖਣਾ ਨਾ ਆਇਆ ਤਾਂ ਫੇਰ ਹਨਾ ਉਹ ਕਿਵੇਂ ਲਿਖਾਂਗੇ। ਹੂੰ
ਪਰ ਉਹ ਐਂ ਮਤਲਬ ਕਿ ਸਟੋਰੀਆਂ ਸਾਰਿਆਂ ਨੂੰ ਪਸੰਦ ਆ, ਜਿਹਨੂੰ ਸੁਣਾਤੀ ਅੱਜ ਤੀਕ ਪਰਮਾਤਮਾ ਦੀ ਮਿਹਰ ਆ ਵੀ ਹੋਇਆ ਨਹੀਂ ਵੀ ਬੰਦਾ ਉੱਠ ਕੇ ਗਿਆ ਹੋਵੇ ਜਦੋਂ ਆਪਾਂ ਸੁਣਾਉਣ ਲੱਗ ਪਏ ਵੀ ਉਹ ਸਿਸਟਮ ਹੋਇਆ ਜੀ।
ਹੂੰ।
ਪਰ ਉਹ ਚੀਜ਼ ਆਉਂਦੀ ਆ ਦਿਲ 'ਚ, ਜੇ ਪੜ੍ਹੇ ਹੁੰਦੇ ਪੜ੍ਹਾਈ ਕਰ ਲੈਂਦੇ ਔਖੇ ਸੌਖੇ, ਅੱਜ ਵੀ ਆਉਂਦਾ ਜਾਂਦਾ ਵੀ ਰਿਹਾ, ਮੈਂ ਕਈਆਂ ਨੂੰ ਕਹਿੰਦਾ ਰਿਹਾ ਯਾਰ ਹੁਣੇ ਸਿਖਾ ਦਿਓ, ਅਗਲਾ ਕਹਿੰਦਾ ਯਾਰ ਹੁਣ ਤਾਂ ਐਡੀ ਉਮਰ ਹੋਈ ਪਈ ਹੈ, ਕਿੱਥੇ ਯਾਰ ਬੈਠਾ ਸੰਗ ਯਾਰ ਬਰੋਬਰ ਦਾ ਹੈਗਾ, ਤੈਨੂੰ ਕਿੱਥੇ ਪੜ੍ਹਾਵਾਂਗੇ, ਆਪ ਨੂੰ ਵੀ ਸ਼ਰਮ ਜਿਹੀ ਆਈ।
ਉਮਰ ਟੱਪ ਗਿਆ ਹੋਇਆ। ਹੂੰ।
ਪਰ ਲੱਗਦਾ ਸੀ ਦਿਲ ਨੂੰ ਵੀ ਜੇ ਪੜ੍ਹੇ ਹੁੰਦੇ ਥੋੜ੍ਹਾ ਜਿਹਾ ਇੱਦੋਂ ਸ਼ਾਇਦ ਹੋਰ ਉੱਪਰ ਹੋ ਸਕਦੇ ਸੀ, ਆਪਣਾ ਕੰਮ ਪਹਿਲਾਂ ਹੋ ਜਾਂਦੇ, ਜਾਂ ਜੋ ਅੱਜ ਹੋਏ ਆ ਹੋ ਸਕਦਾ ਅੱਜ ਤੋਂ 2 ਸਾਲ ਪਹਿਲਾਂ ਮਿਲ ਜਾਂਦੀ ਹੈ ਮਿਹਨਤ।
ਇੱਕ ਮੈਂ ਸੁਣੀ ਜਾਂਦਾ ਸੀਗਾ, ਤੁਹਾਡੇ ਘਰ ਦੇ ਗੱਲ ਕਰੀ ਜਾਂਦੇ ਸੀਗੇ ਵੀ ਪਤਾ ਲੱਗਿਆ ਵੀ ਕਹਿੰਦੇ ਜਦੋਂ ਟੀਵੀ ਵੇਖਣ ਜਾਣਾ ਗੁਆਂਢੀਆਂ ਦੇ, ਉਹ ਵੀ ਕੰਮ ਲਾ ਲੈਂਦੇ ਸੀ ਨਾ, ਮੁੰਡਾ ਆ ਗਿਆ ਚੱਲ ਇਹਨੂੰ ਕੰਮ ਲਾ ਲਈਏ ਹੈਂ।
<laughs> ਇਹ ਸਿਸਟਮ ਵੀ ਸੀਗਾ ਜੀ, ਮਤਲਬ ਕਿ ਕੀ ਸੀਗਾ, ਆਪਾਂ ਇਹ ਨਹੀਂ ਕਹਿੰਦੇ, ਆਪਾਂ ਸਾਰਿਆਂ ਨੂੰ ਕਹਿੰਦੇ ਇਸ ਸਿਸਟਮ 'ਚ ਕੀ ਸੀਗਾ, ਮਤਲਬ ਲੋਕਾਂ ਨੂੰ ਜਦੋਂ ਘਰ ਦੇ ਨੂੰ ਨਿੰਦਦੇ ਸੀਗੇ ਆਪਾਂ ਨੂੰ, ਕਹਿੰਦੇ ਸੀ ਵੀ ਕੌਲਿਆਂ ਦੇ ਆ ਫਲਾਨਾ ਗਾ, ਵੀ ਨਾ ਬਣਾਉਣ ਦਾ ਤਰੀਕਾ ਮਿਲਿਆ ਵੀ ਜੇ ਆਪਾਂ ਕਿਸੇ ਨੂੰ ਪਿਆਰ ਨਾਲ ਬਣਾਵਾਂਗੇ, ਹੋ ਸਕਦਾ ਆਪਾਂ ਨੂੰ ਵੀ ਦਿਲ 'ਚ ਇਹ ਖਿਆਲ ਸੀ ਵੀ ਅਗਲਾ ਵੀ ਇੱਜ਼ਤ ਦਊਗਾ, ਜਦੋਂ ਆਪਾਂ ਚਾਚਾ ਜੀ ਕਹਿ ਕੇ, ਤਾਈ ਜੀ ਕਹਿ ਕੇ ਪੈਰੀ ਹੱਥ ਲਾਵਾਂਗੇ ਕਿਸੇ ਦੇ, ਅਗਲੇ ਨਾਲ ਕੰਮ ਕਰਾਵਾਂਗੇ, ਅਗਲਾ ਵੀ ਆਪਣਾ ਸਣ ਕਰੂ।
ਹੂੰ ਹੂੰ
ਪਰ ਨਹੀਂ, ਉਹ 'ਚ ਵੀ ਲੋਕੀ ਮਤਲਬ ਚੱਕਦੇ ਸੀ। ਅਗਲਾ ਕਹਿੰਦਾ ਜੀ ਓਏ ਸੁਲੱਖਣ ਦਾ ਮੁੰਡਾ ਵਿਹਲਾ ਬੈਠਾ, ਉਹਨੂੰ ਭਰ ਲਿਓ ਟਰਾਲੀ ਭਰਾ ਲਿਓ ਡਲਿਆਂ ਦੀ, ਚੱਲ ਯਾਰ ਪੱਠੇ ਵਢਾ ਲਓ ਇਹ ਤੋਂ ਯਾਰ, ਇੱਧਰ ਲਾ ਲਿਆ ਕਿਤੇ ਪੱਠਿਆਂ ਤੇ ਲਾ ਲਿਆ, ਕਿਸੇ ਨੇ ਕਿਤੇ ਲਾ ਲਿਆ, ਕਿਤੇ ਕਿਵੇਂ ਲਾ ਲਿਆ ਜੀ।
ਹੂੰ ਹੂੰ
ਉਹ ਸਿਸਟਮ ਵੀ ਹੋਇਆ ਜੀ, ਪਰ ਹੌਲੀ ਹੌਲੀ ਮੱਤ ਆਈ ਜੀ, ਛੱਡਿਆ ਕੰਮ। ਉਹ ਚੀਜ਼ ਵੀ ਲੋਕੀ ਫਾਇਦਾ ਚੱਕਦੇ ਸੀ। ਅਗਲਾ ਕਹਿੰਦਾ ਜਿਹਨੂੰ ਦਿਹਾੜੀਆਂ ਨਹੀਂ ਮਿਲਦਾ ਸੀ ਨਾ, ਉਹ ਆ ਸਾਡੇ ਘਰੇ ਆ ਜਾਂਦਾ, ਇਹਨਾਂ ਦਾ ਮੁੰਡਾ ਵਿਹਲਾ। ਜਵਾਬ ਕਿਤੇ ਦਿੱਤਾ, ਮੈਨੂੰ ਐ ਸੀਗਾ ਖੌਰਾ ਮੇਰਾ ਨਾਂ ਬਣ ਰਿਹਾ, ਪਰ ਮਤਲਬ ਪਿੱਠ ਪਿੱਛੇ ਕਈਆਂ ਨੂੰ ਸੁਣਦੇ ਆ ਕੰਨ ਨਾਲ।
ਹੂੰ
ਦਿਮਾਗ ਸੀਗਾ, ਚਲੋ ਪਰਮਾਤਮਾ ਨੇ ਇੱਕੋ ਹੀ ਚੀਜ਼ ਦਿੱਤੀ ਆ ਵੀ ਦਿਮਾਗ ਦਿੱਤਾ, ਪਿੱਛੇ ਬੈਠ ਕੇ ਦੋ ਚਾਰ ਉਹ ਲੱਗਿਆ ਰਹਿੰਦੇ ਕੌਲੇ ਨੂੰ, ਕੋਈ ਨਾ ਆਪ ਖਾ ਲਓ ਪਹਿਲਾਂ ਰੋਟੀ, ਮਗਰੋਂ ਫੜਾ ਦਿਆਂਗੇ ਉਹਨੂੰ ਤਾਂ। ਕਹਿੰਦਾ ਰੋਈ ਜਾਣਾ ਨਾਲੇ ਕੰਮ ਕਰੀ ਜਾਣਾ, ਇਹ ਸਿਸਟਮ ਸੀਗਾ ਜੀ ਆਪਣਾ।
ਹੂੰ। ਤਾਂ ਗੱਲਬਾਤ ਕੀਤੀ ਹੈ ਹਰਮਨ ਦੇ ਨਾਲ ਔਰ ਜਿਹੜੀਆਂ ਦਿਲ ਦੇ ਵਲਵਲੇ ਹੈ ਉਹ ਸਾਂਝੇ ਕੀਤੇ ਆ ਆਪਣੇ ਨਾਲ ਵੀ ਕਿਸ ਤਰੀਕੇ ਨਾਲ ਅਨਪੜ੍ਹ ਹੋਣ ਦੇ ਬਾਵਜੂਦ ਵੀ ਉਹਨੇ ਕਦੇ ਅਹਿਸਾਸ ਨਹੀਂ ਹੋਣ ਦਿੱਤਾ ਕਿਸੇ ਨੂੰ ਵੀ ਉਹ ਪੜ੍ਹਿਆ ਨੀਗਾ। ਕਹਾਣੀਆਂ ਲਿਖਦਾ, ਸਕਰੀਨ ਤੇ ਵੀ ਪਲੇ ਹੋਈਆਂ ਨੇ ਤੇ ਅੱਗੇ ਵੀ ਸੰਘਰਸ਼ ਕਰ ਰਿਹਾ। ਕਿਸ ਤਰੀਕੇ ਨਾਲ ਜਿਹੜਾ ਸਾਡਾ ਇਹ ਸਟੋਰੀ ਕਰਨ ਦਾ ਮਤਲਬ ਇਹ ਸੀਗਾ ਵੀ ਕਿਸ ਤਰੀਕੇ ਨਾਲ ਆਪਾਂ ਹਿੰਮਤ ਨਹੀਂ ਹਾਰ ਸਕਦੇਗੇ। ਜ਼ਰੂਰੀ ਨਹੀਂ ਰੱਸੇ ਜਿਹੜੇ ਨੇ ਗਲ 'ਚ ਪਾਉਣ ਵਾਸਤੇ ਹੀ ਬਣੇ ਆ, ਹਨਾ, ਵੀ ਆਪਾਂ ਗਲ 'ਚ ਰੱਸੇ ਪਾ ਲਏ ਜਾਂ ਨਹਿਰਾਂ ਬਣੀਆਂ ਵੀ ਛਾਲ ਮਾਰ ਦਈਏ ਕਰਜ਼ਾ ਲਹਿ ਜੂਗਾ। ਇਹ ਤਰੀਕੇ ਵੀ ਅਪਣਾਏ ਜਾ ਸਕਦੇ ਆ, ਇਸ ਤਰੀਕੇ ਨਾਲ ਵੀ ਆਪਾਂ ਕਰਜ਼ਾ ਲਾਹ ਸਕਦੇ ਹਾਂ, ਜ਼ਿੰਦਗੀ ਆਪਦੀ ਵਧੀਆ ਬਣਾ ਸਕਦੇ ਹਾਂ। ਧੰਨਵਾਦ ਬਾਈ ਹਰਮਨ ਟਾਈਮ ਦੇਣ ਲਈ।
ਧੰਨਵਾਦ ਜੀ ਤੁਹਾਡਾ ਵੀ, ਧੰਨਵਾਦ ਜੀ।